ਜਿੱਥੇ ਜਿੱਥੇ ਇਹਨਾਂ ਦਾ ਜਨਮ ਹੋਇਆ ਵਾ, ਜਿਹੜਾ ਆਪਾਂ ਅੰਦਰ ਦਰਬਾਰ ਸਾਹਿਬ ਦੇ ਵਿੱਚ ਮੈਪ ਲੱਗਾ ਸੀਗਾ ਨੰਬਰਾਂ ਦੇ ਹਿਸਾਬ ਨਾਲ, ਵੀ ਉਸ ਹਿਸਾਬ ਨਾਲ ਮੈਪ ਬਣਾ ਕੇ ਬਣਾਏ ਵੇ ਆ। ਐਂ ਨਹੀਂ ਵੀ ਜਿੱਥੇ ਜਿੱਥੇ ਮਰਜ਼ੀ ਬਣਾ ਤੇ। ਬਹੁਤ ਵਧੀਆ ਤਰੀਕੇ ਨਾਲ ਵੀ ਆਹ ਇੱਥੇ ਐਂ ਬਣਾਇਆ, ਪੂਰੇ ਨਕਸ਼ੇ ਦੇ ਹਿਸਾਬ ਨਾਲ ਆ, ਜਿਵੇਂ ਉੱਪਰੋਂ ਵੇਖਾਂ। ਤੁਸੀਂ ਇਹਦੇ ਵਿੱਚ ਆ ਕੇ ਬਹਿ ਸਕਦੇ ਆ, ਬਾਣੀ ਪੜ੍ਹ ਸਕਦੇ, ਸਿਮਰਨ, ਅਭਿਆਸ, ਮੈਡੀਟੇਸ਼ਨ, ਧਿਆਨ, ਜੋ ਮਰਜ਼ੀ ਕਰ ਸਕਦੇ ਆ। ਸਾਰੇ ਹੱਟ ਬਣੇ ਆ, ਜਿੱਥੇ ਮਰਜ਼ੀ ਬਹਿ ਜਾਓ। ਆਹ ਭਗਤ ਸੈਨ ਜੀ ਦਾ ਬਣਾਇਆ, ਕਿੱਦਾਂ ਦਾ ਲਿਖਿਆ ਵਾ ਆਪਣਾ, ਕਿੱਥੇ ਕਿੱਥੇ ਜਨਮ ਹੋਇਆ ਵਾ, ਹੈ ਵਾ ਵੀ ਆਹ ਨੰਬਰ ਵੀ ਦਿੱਤੇ ਨਾਲ, ਉਹ ਲਾਈਨਵਾਰ ਉੱਧਰ ਨੰਬਰ ਦਿੱਤੇ ਆ ਤੇ ਇੱਧਰ ਲਾਈਨਵਾਰ ਬਣਾਇਆ, ਕਿਹੜੀ ਜਗ੍ਹਾ ਕਿੱਥੇ ਕਿੱਥੇ ਹੋਇਆ। ਉਹ ਸ਼ੁਰੂ ਦੇ ਵਿੱਚ ਜਿਹੜਾ ਆਪਾਂ ਆਉਂਦਿਆਂ ਨੂੰ ਤੁਹਾਨੂੰ ਵਿਖਾਇਆ ਉਹ ਵੀਡੀਓ ਦੇ ਵਿੱਚ, ਕੋਲ ਮਾਈਨਿੰਗ ਵਾਲੀ ਜਿਹੜੀ ਪਾਵਰ ਸਟੇਸ਼ਨ ਆ ਨਿਊਜ਼ੀਲੈਂਡ ਦਾ ਸਾਰਿਆਂ ਨਾਲੋਂ ਵੱਡਾ, ਗੈਸ ਨਾਲ ਤੇ ਕੋਲੇ ਨਾਲ ਚੱਲਦਾ। ਤੇ ਦੂਜਾ ਵਾਈਕਾਟੋ ਰਿਵਰ ਜਦੋਂ ਆਪਾਂ ਕ੍ਰਾਸ ਕੀਤੀ ਸੀ। ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ, ਤੁਹਾਨੂੰ ਇੱਥੇ ਨਿਊਜ਼ੀਲੈਂਡ ਦਾ ਇੱਕ ਗੁਰਦੁਆਰਾ ਸਾਹਿਬ ਵਿਖਾਵਾਂਗੇ, ਜਿਹੜਾ ਪਹਾੜਾਂ ਦੇ ਵਿੱਚ ਬਣਿਆ ਵਾ ਤੇ ਲੇਕ ਆ ਉਹਦੇ ਕੰਢੇ ਤੇ, ਵਾਹੀ ਲੇਕ ਆ ਤੇ 46 ਕੁ ਏਕੜ 'ਚ ਬਣਿਆ ਵਾ। ਜਿਹੜਾ ਪਹਿਲਾਂ ਆਪਾਂ ਲੰਘਦੇ ਹੁੰਦੇ ਸੀ ਜਦੋਂ ਕੰਮ ਕਰਦੇ ਸੀਗੇ ਤੇ ਉਦੋਂ ਬਾਹਰੋਂ ਵੇਖਣਾ, ਰੋਡ ਦੇ ਉੱਤੇ ਬੋਰਡ ਲੱਗਾ ਪੰਜਾਬੀ ਦੇ ਵਿੱਚ ਵੀ, ਪਹਿਲਾਂ ਅੰਗਰੇਜ਼ੀ ਦੇ ਵਿੱਚ ਵੇਖਿਆ, ਫਿਰ ਪੰਜਾਬੀ ਦੇ ਵਿੱਚ, ਤੇ ਹੁਣ ਕਹਿੰਦੇ ਵੀ ਸਾਲ ਕੁ ਹੋ ਗਿਆ ਜਦੋਂ ਅਫੀਸ਼ੀਅਲੀ ਗੁਰਦੁਆਰਾ ਸਾਹਿਬ ਖੁੱਲ੍ਹ ਗਿਆ। ਪਰ ਇਹਨੂੰ ਬਣੇ ਨੂੰ ਗੁਰਦੁਆਰਾ ਸਾਹਿਬ ਨੂੰ 2005 'ਚ ਨੀਂਹ ਪੱਥਰ ਰੱਖਿਆ ਗਿਆ ਸੀਗਾ ਬਾਬਾ ਨਾਹਰ ਸਿੰਘ ਜੀ ਵੱਲੋਂ, ਤੇ ਫਿਰ ਹੁਣ ਉਹਨਾਂ ਦੇ ਸਪੁੱਤਰ ਆ, ਉਹ ਉੱਥੇ ਦੇਖ ਰੇਖ ਕਰ ਰਹੇ ਆ, ਸੇਵਾਦਾਰ ਜੋ ਗੁਰਦੁਆਰੇ ਦੀ ਸਾਂਭ ਸੰਭਾਲ। ਤੇ ਆਪਾਂ ਤੁਹਾਨੂੰ ਸਾਰਾ ਵਿਖਾਵਾਂਗੇ। ਬਹੁਤ ਸੋਹਣਾ ਰਮਣੀਕ ਸਥਾਨ ਬਣਾਇਆ ਇਹਨਾਂ ਨੇ ਪਹਾੜਾਂ ਦੇ ਵਿੱਚ। ਜੇ ਕੋਈ ਵੀ ਮੇਰਾ ਵੀਰ ਆਕਲੈਂਡ ਤੋਂ, ਇਹ ਤਕਰੀਬਨ ਮੈਨੂੰ ਲੱਗਦਾ ਸਾਊਥ ਆਕਲੈਂਡ ਤੋਂ 35-40 ਮਿੰਟ ਦੀ ਵਾਟ ਆ, 45, ਤੇ ਹੈਮਿਲਟਨ ਤੋਂ 20-25 ਮਿੰਟ ਹੋਣੀ ਆ, ਵੱਧ ਤੋਂ ਵੱਧ ਅੱਧਾ ਘੰਟਾ ਹੋਊਗਾ, ਉਹ ਆਪਦੇ ਹਿਸਾਬ ਨਾਲ ਤੁਸੀਂ ਰਹਿੰਦੇ ਆ। ਤੇ ਜ਼ਰੂਰ ਆ ਕੇ ਜਾਇਓ ਇੱਥੇ, ਤੁਹਾਨੂੰ ਵਿਖਾਵਾਂਗੇ, ਪੂਰੇ ਦਰਸ਼ਨ ਕਰਾਵਾਂਗੇ। ਦਰਬਾਰ ਸਾਹਿਬ ਪਹਾੜਾਂ ਦੇ ਵਿੱਚ ਬਣਿਆ ਹੋਇਆ, ਜਿਹਦੇ ਆਸ-ਪਾਸ ਹਰਿਆਲੀ ਆ, ਪਹਾੜ ਆ ਸਾਰੇ, ਬਹੁਤ ਸੋਹਣਾ ਸਥਾਨ ਹੈ। ਤੇ ਵੀਡੀਓ ਪੂਰੀ ਵੇਖਿਓ, ਲਾਈਕ ਸ਼ੇਅਰ ਕਰ ਦਿਓ ਤੇ ਜੇ ਚੈਨਲ ਤੇ ਨਵੇਂ ਆਏ ਤਾਂ Subscribe ਜ਼ਰੂਰ ਕਰ ਲਿਓ। ਤੇ ਸਾਰਾ ਤੁਹਾਨੂੰ ਵਿਖਾਵਾਂਗੇ ਉੱਥੇ ਭਗਤਾਂ ਦੇ ਕੈਬਨ ਜਿਹੜੇ ਬਣੇ ਆ, ਭਗਤ ਸਾਰੇ ਹੱਟ ਬਣਾਏ ਆ ਉਹਨਾਂ ਨੇ ਇਕੱਲੇ ਇਕੱਲੇ ਭਗਤ, 15 ਭਗਤਾਂ ਦੇ ਨਾਂ ਤੇ। ਫਿਰ ਉਹ ਕਹਿੰਦੇ ਭੱਟ ਸਾਹਿਬਾਨਾਂ ਤੇ ਵੀ ਬਣਾਉਣਗੇ, ਉਹ ਤੁਹਾਨੂੰ ਸਾਰਾ ਵਿਖਾਵਾਂਗੇ ਵਿਸਤਾਰ ਨਾਲ। ਤੇ ਵੀਡੀਓ ਪੂਰੀ ਵੇਖਿਓ, ਬਹੁਤ ਸੋਹਣੀ ਆਉਣ ਵਾਲੀ ਆ। ਹਾਂਜੀ, ਆਹ ਜਿਹੜੀ ਸਾਹਮਣੇ ਆਪਾਂ ਰਿਵਰ ਆ ਪਾਰ ਕਰਾਂਗੇ ਦੂਜੇ ਪਾਸੇ, ਇਹ ਵਾਈਕਾਟੋ ਰਿਵਰ ਆ, ਨਿਊਜ਼ੀਲੈਂਡ ਦੀ ਸਾਰਿਆਂ ਨਾਲੋਂ ਲੰਮੀ ਤੇ ਵੱਡੀ ਸ਼ਾਇਦ ਨਦੀ ਆ, 250-300 ਕਿਲੋਮੀਟਰ ਦੇ ਤਕਰੀਬਨ, ਐਗਜ਼ੈਕਟ ਯਾਦ ਨਹੀਂ ਹੁਣ। ਇਹ ਸਾਰਿਆਂ ਨਾਲੋਂ ਲੰਮੀ ਆ। ਇਹ ਪੋਰਟ ਵਾਈਕਾਟੋ ਤੋਂ ਸ਼ੁਰੂ ਹੁੰਦੀ ਆ ਤੇ ਟਾਪੂ ਟਾਪੂ 'ਚ ਆ ਕੇ ਰਲਦੀ ਲੇਕ ਦੇ ਵਿੱਚ। ਆ ਇੱਥੇ ਨਾ ਇਹਨਾਂ ਨੇ ਵਨ ਲੇਨ ਬ੍ਰਿਜ ਬਣਾਇਆ, ਉਹਦੇ ਕਰਕੇ ਆ ਲਾਈਟਾਂ ਲਾਈਆਂ ਵੀਆਂ। ਇਹ ਹੈ ਸਾਰਿਆਂ ਨਾਲੋਂ ਵੱਡੀ ਨਦੀ ਨਿਊਜ਼ੀਲੈਂਡ ਦੀ, ਵਾਈਕਾਟੋ ਰਿਵਰ।
ਆਹ ਜਿਹੜੀ ਤੁਸੀਂ ਫੈਕਟਰੀ ਵੇਖ ਰਹੇ ਅੱਗੇ, ਇਹ ਹੈਗੀ ਆ Huntly ਦਾ ਪਾਵਰ ਸਟੇਸ਼ਨ, ਨਿਊਜ਼ੀਲੈਂਡ ਦਾ ਸਾਰਿਆਂ ਨਾਲੋਂ ਵੱਡਾ ਪਾਵਰ ਸਟੇਸ਼ਨ ਹੈ। ਤੇ ਇੱਥੋਂ ਕਪੈਸਿਟੀ ਦੇ ਹਿਸਾਬ ਨਾਲ ਇਹ ਗੈਸ ਤੇ ਤੇ ਕੋਲ ਤੇ ਚੱਲਦਾ। ਇਹ ਉਸੇ ਸ਼ਹਿਰ 'ਚ ਹੀ ਆ ਜਿੱਥੇ ਆਪਾਂ ਗੁਰਦੁਆਰਾ ਸਾਹਿਬ ਚੱਲੇ ਆ। ਉਹ ਵੀ Huntly ਦੇ ਵਿੱਚ ਆ, ਉਹ ਥੋੜ੍ਹਾ ਜਿਹਾ ਬਾਹਰੋਂ ਬਾਹਰ ਆ ਤੇ ਇਹ ਵੀ ਹੈ ਤਾਂ ਬਾਹਰ ਆ, ਪਰ ਸ਼ੁਰੂ ਦੇ ਜਦੋਂ ਟਾਊਨ ਖਤਮ ਹੁੰਦਾ ਉੱਥੇ ਹੀ ਨਾਲ ਹੀ ਪਹਿਲਾਂ ਫੈਕਟਰੀ ਆਉਂਦੀ ਆ। ਮਤਲਬ ਜੇ ਇੱਧਰ ਨੂੰ ਆਪਾਂ ਓਕਲੈਂਡ ਵੱਲ ਨੂੰ ਆਈਏ ਤੇ ਬਹੁਤ ਵੱਡੀ ਆ, ਸਾਰਿਆਂ ਨਾਲੋਂ ਵੱਡੀ, ਨਿਊਜ਼ੀਲੈਂਡ ਦੀ ਲਾਰਜੈਸਟ ਕਪੈਸਿਟੀ ਦੇ ਹਿਸਾਬ ਨਾਲ। ਇਹ ਹੁਣ ਜੈਨਸਿਸ ਦੇ ਅੰਡਰ ਆ, ਜੈਨਸਿਸ ਕੰਪਨੀ ਇੱਥੋਂ ਦੀ ਪਾਵਰ ਵਾਲੀ, ਉਹਦੇ ਅੰਡਰ ਹੈ ਤੇ 40 ਸਾਲ ਤੋਂ ਵੱਧ ਪੁਰਾਣੀ ਆ ਇਹ। ਬਹੁਤ ਵੱਡੀ ਆ, ਤਕੜੀ ਆ। ਇੱਥੇ ਟ੍ਰੇਨਾਂ ਆਉਂਦੀਆਂ ਅੰਦਰ ਕੋਲਾ ਲੈ ਕੇ ਨਾ ਸਪੈਸ਼ਲ। ਆਹ ਲਿਖ ਕੇ ਆਉਂਦਾ ਇੱਥੇ ਬਾਬੇਕੇ Huntly, 193 ਹੈਥਰਿੰਗਟਨ ਰੋਡ, ਜੇ ਕਿਸੇ ਨੇ ਆਉਣਾ ਵਾ। ਆਹ ਪੰਜਾਬੀ ਦੇ ਵਿੱਚ ਜੋ ਮੁੜ ਜਾਂਦੇ ਆਪਾਂ, ਬਾਬੇਕੇ ਇੱਧਰਲੇ ਪਾਸੇ ਲਿਖਿਆ ਤੇ ਬਾਬੇਕੇ Huntly ਅੰਗਰੇਜ਼ੀ ਦੇ ਵਿੱਚ। ਸਾਹਮਣੇ ਸਥਾਨ ਹੈ ਤੇ ਵਿਖਾਉਂਦੇ ਆ ਤੁਹਾਨੂੰ ਚੱਲ ਕੇ ਅੱਗੇ। ਹਾਂਜੀ, ਆਹ ਸਥਾਨ ਹੈ ਅੰਦਰੋਂ ਬਹੁਤ ਸੋਹਣਾ ਤੇ ਇੱਧਰ ਉਹ ਸਾਰੇ ਭਗਤਾਂ ਦੇ ਨਾਂ ਤੇ ਬਣਾਇਆ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਇਹ ਹੈ ਦਰਬਾਰ ਸਾਹਿਬ ਇੱਧਰ। ਵਾਹਿਗੁਰੂ ਵਾਹਿਗੁਰੂ। ਇਹ ਹੈ ਜੀ ਦਰਬਾਰ ਸਾਹਿਬ ਅੰਦਰੋਂ ਬਹੁਤ ਸੋਹਣਾ ਸਥਾਨ ਹੈ, ਸਾਰੇ ਪਾਸੇ ਹਰਿਆਲੀ, ਖੇਤ, ਮਹਾਰਾਜ ਦੀ ਕਿਰਪਾ ਵਾ, ਸ਼ਾਂਤੀ ਬਹੁਤ ਹੈ। ਇਹਨੇ ਭਗਤੀ ਕਰਨੀ ਹੈ ਤੇ ਬਹੁਤ ਸੋਹਣਾ ਸਥਾਨ ਬਣਾਇਆ ਆ। ਸਾਰੇ ਸਾਰੇ ਦੇਸ਼ਾਂ ਦੇ ਬਣਾਏ ਆ ਟਾਈਮ ਪੀਸ। ਮਲੇਸ਼ੀਆ 'ਚ ਕਿੰਨਾ ਟਾਈਮ ਆ, ਆਹ ਇੰਡੀਆ ਦਾ ਤੇ ਆਸਟ੍ਰੇਲੀਆ ਤੇ ਉਧਰ USA ਕਿੰਨਾ ਟਾਈਮ ਹੋਇਆ ਹੁਣ, UK 'ਚ ਕਿੰਨਾ ਹੋਇਆ ਤੇ ਜਰਮਨੀ 'ਚ ਕਿੰਨਾ ਹੋਇਆ। UK, USA, Germany. ਤੇ ਇੱਧਰ ਵੀ ਵੇਖ ਸਕਦੇ ਤੁਸੀਂ, ਬਹੁਤ ਸੋਹਣਾ। ਉੱਧਰ ਆਪਾਂ ਸਾਰੇ ਵੇਖਦੇ ਚੱਲ ਕੇ ਜੇ ਜਾਣ ਦਿੰਦੇ ਆ ਤਾਂ, ਤੇ ਜੇ ਕੋਈ ਮਿਲਦਾ ਵੀਰ ਆਪਾਂ ਪੁੱਛਦੇ ਆ। ਆ ਇੱਧਰ ਸਾਰੇ ਭਗਤਾਂ ਦਾ ਲਿਖਿਆ ਵਾ ਆਪਣਾ ਕਿੱਥੇ ਕਿੱਥੇ ਜਨਮ ਹੋਇਆ ਵਾ। ਭਗਤ ਬੈਣੀ ਜੀ, ਭੀਖਨ ਜੀ, ਧੰਨਾ ਜੀ, ਜੈਦੇਵ, ਸਾਰੇ ਭਗਤਾਂ ਦਾ ਇਹਨਾਂ ਲਿਖਿਆ ਵਾ। ਆ ਇੱਧਰ ਬਣਾਇਆ ਅੰਮ੍ਰਿਤਸਰ ਤੋਂ ਡਿਸਟੈਂਸ ਕਿੰਨਾ ਵਾ ਤੇ ਭਗਤਾਂ ਦੇ ਸਾਰਾ ਬਣਾਇਆ ਵਾ ਵੀ ਆਹ ਨੰਬਰ ਵੀ ਦਿੱਤੇ ਨਾਲ, ਉਹ ਲਾਈਨ ਵਾਰ ਉੱਧਰ ਨੰਬਰ ਦਿੱਤੇ ਆ ਤੇ ਇੱਧਰ ਲਾਈਨ ਵਾਰ ਬਣਾਇਆ ਕਿਹੜੀ ਜਗ੍ਹਾ ਕਿੱਥੇ ਕਿੱਥੇ ਹੋਇਆ ਜਨਮ ਇਹਨਾਂ ਦਾ। ਤੇ ਉੱਧਰ ਸਾਰੇ ਉਹਨਾਂ ਦੇ ਨਾਂ ਤੇ ਬਣਾਇਆ ਵਾ, ਭਗਤਾਂ ਦੇ ਨਾਂ ਤੇ ਕੈਬਨ ਬਣਾਏ ਉੱਧਰ। ਤੇ ਉਹ ਪਰਲੇ ਪਾਸੇ Huntly ਲੇਕ ਆ। ਆ ਇੱਧਰ ਆ ਮੇਨ ਐਂਟਰੈਂਸ ਆ ਦਰਬਾਰ ਸਾਹਿਬ ਦੀ। ਹਾਂਜੀ, ਜਦੋਂ ਪਹਿਲਾਂ ਆਏ ਸੀਗੇ 2-2.5 ਸਾਲ ਨਾ ਦੁੱਧ ਦਾ ਟੈਂਕਰ ਚਲਾਉਂਦੇ ਹੁੰਦੇ ਸੀ, ਇੱਥੋਂ ਦੀ ਲੰਘਣਾ ਸੀ ਤੇ ਵੇਖਣਾ ਬਾਬੇਕੇ ਲਿਖਿਆ ਹੋਣਾ ਬਾਹਰ, ਬਾਬੇਕੇ ਪੜ੍ਹਨਾ ਤੇ ਵੇਖਣਾ। ਪਹਿਲਾਂ ਲੱਗਣਾ ਅੰਗਰੇਜ਼ੀ ਦੇ ਵਿੱਚ ਪੜ੍ਹਿਆ, ਇੰਗਲਿਸ਼ ਦੇ ਵਿੱਚ ਤੇ ਫੇਰ ਪੰਜਾਬੀ ਦੇ ਵਿੱਚ ਤੀਜੇ ਚੌਥੇ ਦਿਨ ਜਦੋਂ ਪੜ੍ਹਿਆ, ਫਿਰ ਲੱਗਾ ਵੀ ਆਪਣਾ ਹੀ ਕਿਸੇ ਆਪਣੇ ਵੀਰ ਭਰਾ ਦਾ ਫਾਰਮ ਆ ਜਾਂ ਕੋਈ ਆ।
ਫਿਰ ਜਦੋਂ ਗੱਲਬਾਤ ਕੀਤੀ ਤੇ ਫਿਰ ਪਤਾ ਲੱਗਿਆ ਵੀ ਇਹ ਤਾਂ ਗੁਰਦੁਆਰਾ ਸਾਹਿਬ ਆ ਤੇ ਇਹ 2005 ਦੇ ਵਿੱਚ ਬਣਿਆ ਵਾ। ਤੇ ਆਪਾਂ ਪੂਰੀ ਜਾਣਕਾਰੀ, ਆਪਾਂ ਨੂੰ ਵੀਰ ਜੀ ਮਿਲੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਇਹਨਾਂ ਤੋਂ ਪੁੱਛਾਂਗੇ। ਤੇ ਆ ਹੁਣ ਥੋੜੇ ਕੁ ਸਾਲਾਂ ਦਾ ਜਿੱਦਾਂ ਅਫੀਸ਼ੀਅਲੀ ਕਹਿ ਦਈਏ ਕਿ ਗੁਰਦੁਆਰਾ ਸਾਹਿਬ ਸ਼ੁਰੂ ਹੋ ਗਿਆ, ਇੱਥੇ ਸੰਗਤ ਵੀ ਆਉਂਦੀ ਆ, ਸਾਰਾ ਸਮਾਗਮ ਵੀ ਹੁੰਦੇ ਆ। ਕੱਲ੍ਹ ਨੂੰ ਫੇਰ ਸਮਾਗਮ ਆ ਤੇ ਸ਼ਨੀਵਾਰ ਦਾ ਦਿਨ ਕੱਲ੍ਹ ਨੂੰ ਆ, ਤੇ ਜਰੂਰ ਪਹੁੰਚਿਓ। ਤੇ ਆਪਾਂ ਵੀਰ ਜੀ ਉਹਨਾਂ ਤੋਂ ਪੁੱਛਦੇ ਥੋੜਾ ਜਿਹਾ ਗੁਰਦੁਆਰਾ ਸਾਹਿਬ ਬਾਰੇ। ਆ ਵੀ ਜੀ, ਪਾਓ ਚਾਨਣਾ ਥੋੜਾ ਜਿਹਾ ਗੁਰਦੁਆਰਾ ਸਾਹਿਬ ਦਾ ਤੁਸੀਂ ਆਪਣਾ ਦੱਸਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਗੁਰੂ ਘਰ ਖੁੱਲ੍ਹੇ ਨੂੰ ਪੂਰਾ ਸਾਲ ਹੋ ਗਿਆ, ਇੱਕ ਸਾਲ ਹੋ ਗਿਆ ਜੀ ਗੁਰੂ ਘਰ ਖੁੱਲ੍ਹੇ ਨੂੰ।
ਹਾਂਜੀ।
ਉਸ ਤੋਂ ਪਹਿਲਾਂ ਜਿਵੇਂ 2015 ਦੇ ਵਿੱਚ ਦਰਬਾਰ ਸਾਹਿਬ ਜਦੋਂ ਤਿਆਰ ਹੋਇਆ, ਉਦੋਂ ਉਸ ਤੋਂ ਬਾਅਦ ਸਾਲਾਨਾ ਇੱਕ ਪ੍ਰੋਗਰਾਮ ਹੁੰਦਾ ਹੁੰਦਾ ਸੀਗਾ ਜੀ।
ਹਾਂਜੀ।
ਜਿਵੇਂ ਸਾਲਾਨਾ ਪ੍ਰੋਗਰਾਮ ਕਰਕੇ ਨਗਰ ਕੀਰਤਨ ਹੁੰਦਾ ਸੀ, ਫਿਰ ਉਸ ਤੋਂ ਬਾਅਦ ਜਿਵੇਂ ਗੁਰੂ ਮਹਾਰਾਜ ਦੇ ਸਰੂਪ ਲੈ ਜਾਂਦੇ ਸੀ ਅਤੇ ਗੁਰੂ ਘਰ ਬੰਦ ਹੋ ਜਾਂਦਾ ਸੀ।
ਠੀਕ ਹੈ ਜੀ।
ਪਰ ਹੁਣ ਅਸੀਂ ਦੋ ਸਿੰਘ ਜਿਵੇਂ ਡਿਊਟੀ 'ਤੇ ਹੈਗੇ ਹਾਂ ਜੀ ਅਤੇ ਗੁਰੂ ਘਰ ਪ੍ਰੋਪਰ ਸਾਰਾ ਖੁੱਲ੍ਹਾ ਹੋਇਆ, ਸਵੇਰੇ ਸ਼ਾਮ ਨਿਤਨੇਮ ਹੁੰਦਾ ਜੀ।
ਹਾਂਜੀ। ਪੂਰਾ ਸਾਰਾ। ਹਾਂਜੀ।
ਹਾਂਜੀ, ਬਣੇ ਨੂੰ ਗੁਰੂ ਘਰ ਕਾਫੀ ਟਾਈਮ ਹੋ ਗਿਆ ਜੀ।
ਅੱਛਾ ਜੀ।
ਸਨੇਰਾਂ ਵਾਲੇ ਮਹਾਂਪੁਰਸ਼ ਸੰਤ ਬਾਬਾ ਨਾਹਰ ਸਿੰਘ ਜੀ, ਉਹ ਆਏ ਸੀ ਜਦੋਂ ਪਹਿਲੀ ਵਾਰ ਇੱਥੇ, ਉਦੋਂ 2006 ਦੇ ਵਿੱਚ।
ਨਾਹਰ ਸਿੰਘ ਜੀ। ਹਾਂਜੀ।
ਇਹ ਸਾਰੀ 46 ਏਕੜ ਜਗ੍ਹਾ ਹੈਗੀ ਹੈ ਜਿਹੜੀ ਜੀ ਗੁਰੂ ਘਰ ਦੀ।
ਹਾਂਜੀ।
ਸੋ ਇਹ ਜਿਵੇਂ ਸੰਗਤਾਂ ਦੇ ਸੰਯੋਗ ਨਾਲ ਸਾਰਾ ਉਦੋਂ ਸ਼ੁਰੂ ਕੀਤਾ ਗਿਆ ਅਤੇ ਜਿਹੜਾ ਮਗਰ ਬਣ ਰਿਹਾ ਹੈਗਾ ਜੀ, ਸੋ ਛੋਟੇ ਛੋਟੇ ਸਾਰੇ ਇਹ 15 ਜਿਹੜੇ ਹੱਟ ਨੇ, ਕੈਬਨ ਨੇ, ਭਗਤਾਂ ਦੇ ਹੈਗੇ ਜੀ ਆਪਣੇ 15 ਭਗਤ ਜਿਨ੍ਹਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈਗੀ ਆ।
ਅੱਛਾ ਜੀ। ਹਾਂਜੀ। ਸਾਰੇ ਭਗਤਾਂ ਦੇ ਨਾਲ। ਹਾਂਜੀ। ਹਾਂਜੀ। ਹਾਂਜੀ।
ਸੋ ਉਹਨਾਂ ਦਾ ਬਣ ਰਿਹਾ ਹੈਗਾ ਜੀ, ਉਹਨਾਂ ਦੇ ਸਟੈਚੂ ਅਤੇ ਪੇਂਟਿੰਗ ਅੰਦਰ ਲਾ ਕੇ, ਸੋ ਇੱਕ ਆਉਣ ਵਾਲੀ ਪੀੜ੍ਹੀ ਨੂੰ ਜਿਵੇਂ ਇਤਿਹਾਸ ਨਾਲ ਜੋੜਿਆ ਜਾ ਸਕੇ, ਗੁਰੂ ਘਰਾਂ ਨਾਲ ਜੋੜਿਆ ਜਾ।
ਹਾਂਜੀ। ਬਹੁਤ ਸੋਹਣਾ ਗੁਰਬਾਣੀ ਨਾਲ, ਇਤਿਹਾਸ ਨਾਲ। ਹਾਂਜੀ।
ਹਾਂਜੀ, ਸੋ ਉਹ ਉਸ ਚੀਜ਼ ਨੂੰ ਲੈ ਕੇ ਬਣਾਇਆ ਜਿਵੇਂ ਸਾਰਾ ਜਾ ਰਿਹਾ ਹੈਗਾ ਵੀ ਆਉਣ ਵਾਲੇ ਸਮੇਂ ਨਾਲ ਅਪਗ੍ਰੇਡ ਕਰ ਦੇਣਗੇ, ਵੀ ਜਿਵੇਂ ਸਕਰੀਨ ਵਗੈਰਾ ਲੱਗ ਜਾਣਗੇ ਅੰਦਰ, ਵੀ ਸੰਗਤਾਂ, ਬੱਚੇ ਇੰਗਲਿਸ਼ ਪੰਜਾਬੀ ਵਿੱਚ ਸੁਣ ਸਕਿਆ ਕਰਨਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਸੋ ਇਸ ਤੋਂ ਬਾਅਦ 11 ਭੱਟ ਜਿਹੜੇ ਜਿਨ੍ਹਾਂ ਦੇ ਸਵਈਏ ਦਰਜ ਨੇ ਜੀ ਗੁਰੂ ਗ੍ਰੰਥ ਸਾਹਿਬ 'ਚ, ਹਾਂ, ਉਹਨਾਂ ਦੇ ਬਣ ਕੇ 11 ਹੋਰ ਕੈਬਨ ਇੱਦਾਂ ਦੇ ਹੋਰ ਬਣ ਗਏ ਜੀ।
ਹਾਂਜੀ, 11 ਭੱਟ। ਹਾਂਜੀ। ਅੱਛਾ, ਹੋਰ ਬਣ ਗਏ, ਠੀਕ ਹੈ।
ਹਾਂ, ਸੋ ਫਿਰ ਜਿਵੇਂ ਹੌਲੀ ਹੌਲੀ ਸਮੇਂ ਦੇ ਨਾਲ ਕਾਫੀ ਲੰਮਾ ਪ੍ਰੋਜੈਕਟ ਹੈਗਾ।
ਵੀ ਚੱਲ ਰਿਹਾ ਉੱਦਾਂ। ਹਾਂਜੀ, ਸੰਗਤ ਜੁੜਦੀ ਜਾਂਦੀ।
ਹਾਂਜੀ, ਸੋ ਇਹ ਛੇਤੀ ਤਾਂ ਨਹੀਂ, ਜਿਵੇਂ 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 ਸੰਗਤ ਦਾ ਸੰਯੋਗ ਹੋਊਗਾ, ਸੋ ਉਸ ਤਰੀਕੇ ਨਾਲ ਅੱਗੇ ਸਾਰਾ ਜਿਵੇਂ ਗੁਰੂ ਘਰ ਦੀ ਸੇਵਾ ਚੱਲਦੀ ਰਹੂਗੀ ਜੀ।
ਹਾਂਜੀ। ਠੀਕ ਹੈ। ਤੇ ਇੱਥੇ ਸਮਾਗਮਾਂ ਬਾਰੇ ਵੀ ਤੁਸੀਂ ਆਪਣਾ ਮਾੜਾ ਜਿਹਾ ਚਾਨਣਾ ਦੇ ਦਿਓ ਵੀ ਸਮਾਗਮ ਕੋਈ ਹਰ ਸ਼ਨੀਵਾਰ ਹੁੰਦੇ ਜਾਂ ਕਦੋਂ ਹੁੰਦੇ ਆ?
ਫਿਲਹਾਲ ਜੀ ਆਪਣੇ ਜਥੇ ਨੇ ਆਉਣਾ ਹੈਗਾ ਜੀ, ਸੋ ਉਦੋਂ ਆਪਾਂ ਹਰੇਕ ਸ਼ਨੀ ਅਤੇ ਐਤਵਾਰ ਸੁਖਮਨੀ ਸਾਹਿਬ ਦੇ ਪਾਠ ਅਤੇ ਨਾਲ ਅੱਧਾ ਘੰਟਾ ਜਿਵੇਂ ਕੀਰਤਨ ਹਾਜ਼ਰੀ ਹੋਇਆ ਕਰੂਗੀ।
ਹਾਂਜੀ।
ਫਿਲਹਾਲ ਸੈਟਰਡੇ ਸੰਡੇ ਜਿਵੇਂ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਜੀ ਆਪਣੇ, ਜਿਵੇਂ ਸੰਗਤ ਦਾ ਆਉਣਾ ਜਾਣਾ ਰਹਿੰਦਾ, ਅਤੇ ਉੱਦਾਂ ਮਤਲਬ ਸਮਾਗਮ ਫਿਲਹਾਲ ਨਹੀਂ ਹੁੰਦੇ।
ਹਾਂਜੀ, ਸੰਗਤ ਆਉਂਦੀ, ਠੀਕ ਹੈ। ਹਾਂਜੀ।
ਹੁਣ ਜਿਵੇਂ ਕੱਲ੍ਹ ਨੂੰ ਸੰਗਤਾਂ ਵੱਲੋਂ ਪ੍ਰੋਗਰਾਮ ਹੁੰਦੇ ਆ ਜੀ, ਚੁਪਹਿਰਾ ਸਾਹਿਬ ਹੈਗਾ ਆਪਣੇ, ਸੋ ਜਿਵੇਂ ਕੱਲ੍ਹ ਨੂੰ ਸੰਗਤਾਂ ਵੱਲੋਂ ਹੀ ਇਕੱਠੇ ਲੇਡੀਜ਼ ਹੋ ਕੇ ਜਿਵੇਂ ਇੱਥੇ ਚੁਪਹਿਰਾ ਸਾਹਿਬ ਕਰਨਾ ਉਹਨਾਂ ਨੇ।
ਸੰਗਤ ਵੱਲੋਂ, ਠੀਕ ਹੈ ਜੀ। ਹਾਂਜੀ। ਹਾਂਜੀ।
ਸੋ ਹਰੇਕ ਮਹੀਨੇ ਦੇ ਪਹਿਲੇ ਹਫਤੇ ਅਤੇ ਪਹਿਲੇ ਸ਼ਨੀਵਾਰ, ਹਾਂਜੀ, ਪੱਕੇ ਹੀ ਜਿਵੇਂ ਉਹਨਾਂ ਨੇ ਜਿਵੇਂ ਸ਼ਨੀਵਾਰ ਰੱਖਿਆ ਹੋਇਆ ਵੀ ਚੁਪਹਿਰਾ ਸਾਹਿਬ ਕਰਿਆ ਕਰਨਾ, ਪ੍ਰੋਗਰਾਮ ਹੋਇਆ ਕਰੂਗਾ ਜੀ।
ਅੱਛਾ, ਹਰੇਕ ਮਹੀਨੇ ਦੇ, ਠੀਕ ਹੈ ਜੀ। ਆ ਵੀ। ਹਾਂਜੀ।
ਅਤੇ ਬਾਕੀ ਆਪਣੇ ਜਿਵੇਂ ਅਖੰਡ ਪਾਠ ਸਾਹਿਬ ਹੁੰਦੇ ਰਹਿੰਦੇ ਨੇ ਆਪਣੇ ਭਗਤਾਂ ਦੇ ਜਨਮ ਦਿਹਾੜਿਆਂ 'ਤੇ, ਅਤੇ ਅੱਗੇ ਆਪਣੇ ਜਿਵੇਂ ਲਾ ਲਓ ਵੀ ਗੁਰਪੁਰਬ ਹੋ ਗਿਆ ਨਵੰਬਰ ਦੇ ਵਿੱਚ, ਅਤੇ ਉਸ ਤਰ੍ਹਾਂ ਮਤਲਬ ਜਿਹੜੇ ਆਪਣੇ ਗੁਰੂਆਂ ਦੇ ਜਨਮ ਦਿਹਾੜੇ ਨੇ, ਸੋ ਉਹਨਾਂ 'ਤੇ ਅਖੰਡ ਪਾਠ ਸਾਹਿਬ ਹੁੰਦੇ ਰਹਿੰਦੇ ਨੇ, ਉਹ ਪ੍ਰੋਗਰਾਮ ਹੁੰਦੇ ਰਹਿੰਦੇ ਨੇ।
ਹਾਂਜੀ। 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 ਹੁੰਦੇ ਰਹੇ, ਠੀਕ ਹੈ ਜੀ। ਹੁੰਦੇ ਰਹਿੰਦੇ ਆ। ਤੇ ਉਹ ਵੇਰਵਾ ਤੁਸੀਂ ਕੋਈ ਬਣਾਇਆ ਵਾ, ਜਿੱਦਾਂ ਪੇਜ ਕੋਈ ਜਾਂ ਫੇਸਬੁੱਕ ਤੇ ਕੋਈ, ਜੇ ਕਿਸੇ ਵੀਰ ਭਰਾ ਨੇ ਕੋਈ?
ਹਾਂਜੀ, ਆਪਣੇ ਹਾਂਜੀ ਬਾਬੇ ਕੇ WhatsApp group ਹੈਗਾ ਜੀ।
ਅੱਛਾ, WhatsApp ਵੀ।
ਹਾਂਜੀ, Facebook ID ਵੀ ਹੈਗੀ ਆ babeke.intl।
ਠੀਕ ਹੈ ਜੀ।
ਤੇ ਇੰਟਲ, ਸੋ ਉਹ ਵੀ ਹੈਗੀ ਆ, ਤੇ ਇੱਕ ਆਪਣੇ ਸਕੈਨਰ ਹੈਗਾ, ਜਿਵੇਂ ਤੁਸੀਂ ਸਕੈਨ ਕਰਕੇ ਬਾਬੇ ਕੇ ਜਿਹੜਾ WhatsApp group ਹੈਗਾ ਉਹਨੂੰ ਜੁਆਇਨ ਕਰ ਸਕਦੇ ਹੋ।
ਠੀਕ ਹੈ ਜੀ।
ਹਾਂਜੀ।
ਮਤਲਬ ਹੁਣ ਸੰਗਤਾਂ ਨੇ ਦਰਸ਼ਨ ਕਰਨੇ ਹੋਣ ਕਦੇ ਵੀ ਆ ਸਕਦੇ ਆ, ਦਿਨ ਦਿਹਾੜੇ ਕੋਈ ਵੀਕ ਡੇਜ਼, ਵੀਕਐਂਡ, ਜਦੋਂ ਮਰਜ਼ੀ ਦਰਸ਼ਨ ਕਰਨ ਆ ਸਕਦੇ।
ਹਾਂਜੀ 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 ਹਾਂਜੀ, ਜਦੋਂ ਮਰਜ਼ੀ। ਦੋ ਸਿੰਘ ਅਸੀਂ ਇੱਥੇ ਪੱਕੇ ਅਵੇਲੇਬਲ ਹੋਵਾਂਗੇ ਜੀ, ਸੇਵਾ ਦੇ ਵਿੱਚ ਹਾਜ਼ਰ ਆ।
ਸੇਵਾ, ਹਾਂਜੀ, ਠੀਕ ਹੈ। ਹਾਂਜੀ।
ਸੋ ਜਦੋਂ ਵੀ ਮਤਲਬ ਸੰਗਤਾਂ ਦਾ ਸਮਾਂ ਹੈਗਾ ਜੀ, ਜਦੋਂ ਮਰਜ਼ੀ ਆ ਸਕਦੇ ਨੇ।
ਜਦੋਂ ਮਰਜ਼ੀ, ਠੀਕ ਠੀਕ ਹੈ, ਚਲੋ ਅੱਗੇ ਵੇਖਦੇ ਆ ਜੀ, ਵਿਖਾਉਂਦੇ ਆ ਫਿਰ ਤੁਹਾਨੂੰ ਇੱਥੇ ਕੈਬਨ ਤੇ ਚੱਲਦੇ ਆ।
ਗੁਰੂ ਘਰ ਖੁੱਲ੍ਹਾ ਹੋਇਆ ਹੁਣ। ਹਾਂਜੀ ਹਾਂਜੀ ਹਾਂਜੀ
ਵੀਰ ਜੀ ਉਹਨਾਂ ਨਾਲ ਮਿਲ ਕੇ ਬਹੁਤ ਸੋਹਣਾ ਲੱਗਾ, ਅੱਗੇ ਤੁਹਾਨੂੰ ਵਿਖਾਉਂਦੇ ਆ, ਮਿਲਦੇ ਆ ਜੀ।
ਹਾਂਜੀ, ਠੀਕ ਹੈ।
ਹਾਂਜੀ, ਗੁਰਦੁਆਰਾ ਸਾਹਿਬ ਦਾ ਪੂਰਾ ਪ੍ਰਬੰਧ ਇਹਨਾਂ ਨੇ ਆ ਰੱਖੀ ਆ, ਜਿਵੇਂ ਕੋਈ ਤੁਰਨ ਫਿਰਨ ਨੂੰ ਜ਼ਿਆਦਾ ਪ੍ਰੋਬਲਮ, ਕੋਈ ਬਜ਼ੁਰਗ ਆਉਂਦਾ ਜਾਂ ਕੋਈ ਵੀ ਹੈ, ਜਿੱਦਾਂ ਸੰਗਤ ਜ਼ਿਆਦੇ ਆ, ਪੂਰਾ ਪਰਿਵਾਰ ਨੇ ਦਰਸ਼ਨ ਕਰਨੇ ਸਾਰੇ, ਉਧਰ ਕੈਬਨ ਬਣੇ ਹੋਏ ਆ ਤੇ ਇਹਦੇ ਤੁਸੀਂ ਜਾ ਸਕਦੇ ਆ। ਬਹੁਤ ਸੋਹਣਾ ਪ੍ਰਬੰਧ ਲੱਗਾ ਵਾਲਾ ਵੀ ਆਰਾਮ ਨਾਲ, ਕੋਈ ਚਿੰਤਾ ਨਹੀਂ, ਕੋਈ ਤੁਰਨ ਫਿਰਨ ਵਾਲਾ ਬਾਹਲਾ ਨਹੀਂ। ਉਧਰ ਸਾਰੇ ਕੈਬਨ ਨਾਲ ਆਪਾਂ ਚੱਲਦੇ ਆ ਤੇ ਦਰਸ਼ਨ ਮੇਲੇ ਕਰਦੇ ਤੇ ਉਹ ਲੇਕ ਦਾ ਦੱਸਦੇ ਮਾੜਾ ਜਿਹਾ ਵਿਸਤਾਰ ਨਾਲ। ਹਾਂਜੀ, ਆਹ ਬਹੁਤ ਸੌਖੀ ਆ ਚਲਾਉਣੀ ਤੇ ਬਹੁਤ ਸੋਹਣਾ ਇਹਨਾਂ ਨੇ ਵਧੀਆ ਬਣਾ ਕੇ ਰੱਖਿਆ ਬਾਈ ਉਹਨਾਂ ਨੇ, ਤੇ ਸੰਗਤਾਂ ਦੇ ਸਹਿਯੋਗ ਨਾਲ ਆ, ਸੰਗਤਾਂ ਦਰਸ਼ਨ ਕਰਨ ਆਉਂਦੀਆਂ ਵਾ ਤੇ ਬਹੁਤ ਵਧੀਆ ਸਿਸਟਮ ਆ। ਆਪਾਂ ਚੱਲੇ ਆ, ਪਹਿਲਾਂ ਹੱਟ ਆ ਗਿਆ ਇੱਧਰਲੇ ਪਾਸੇ ਆਪਣਾ ਕੈਬਨ, ਇਹ ਹੈਗਾ ਵਾ ਭਗਤ ਕਬੀਰ ਜੀ ਦਾ। ਤਾਂ ਸਾਰੇ ਅੱਗੇ ਦੀ ਅੱਗੇ ਚੱਲਾਂਗੇ ਤੇ ਬਹੁਤ ਸੋਹਣਾ ਸਥਾਨ ਬਣਾਇਆ ਵਾ ਭਗਤ ਕਬੀਰ ਜੀ। ਤੇ ਆ ਇਹਨਾਂ ਨੇ ਬਣਾਈ ਆ ਪਾਰਕਿੰਗ, ਮੈਨੂੰ ਲੱਗਦਾ ਕਾਰ ਵੀ ਲਿਜਾ ਸਕਦੇ ਹੋਵਾਂਗੇ, ਪਤਾ ਨਹੀਂ, ਪਰ ਫਿਲਹਾਲ ਤਾਂ ਆਪਾਂ ਨੂੰ ਬਹੁਤ ਸੋਹਣਾ ਸਾਧਨ ਦਿੱਤਾ ਪਰਮਾਤਮਾ ਨੇ। ਇਹ ਆ ਚੱਕੋ ਜੀ, ਲਾਤੀ ਇੱਥੇ ਆਪਾਂ ਹੈਂਡ ਬ੍ਰੇਕ ਬੰਦ ਕਰਤਾ ਤੇ ਚੱਲਦੇ ਹਾਂ ਅੱਗੇ, ਆਪਾਂ ਦਰਸ਼ਨ ਕਰਦੇ ਭਗਤ ਕਬੀਰ ਜੀ ਦੇ। ਜਿਹੜਾ ਕੈਬਨ ਬਣਾਇਆ ਇਹਨਾਂ ਨੇ ਅੰਦਰ ਵਿਖਾਉਂਦੇ ਤੁਹਾਨੂੰ ਨਾਲੇ। ਆ ਸਾਰੀ ਜਦੋਂ ਉਸਾਰੀ ਕਰਦੇ ਹੋਣੇ ਆ ਉਹ ਸਮੇਂ ਦੀ ਆ 2007 ਦੀ। ਸੰਤ ਬਾਬਾ ਨਾਹਰ ਸਿੰਘ ਜੀ ਇਹ 2007 ਦੇ ਵਿੱਚ ਇੱਥੇ ਆਏ ਆ ਤੇ ਉਹਨਾਂ ਸਮੇਂ ਦੀਆਂ ਫੋਟੋਆਂ ਵੀ ਜਦੋਂ ਗੁਰਦੁਆਰਾ ਸਾਹਿਬ ਬਣਦਾ ਸੀਗਾ ਸਾਰਾ ਉਦੋਂ ਦਾ ਫੋਟੋਆਂ ਲਾਈਆਂ ਇਹਨਾਂ ਨੇ। ਤੇ ਅੱਗੇ ਵੇਖਦੇ ਹਾਂ ਆਪਾਂ ਆਹ ਭਗਤ ਪ੍ਰਹਿਲਾਦ ਜੀ, ਜਿਨ੍ਹਾਂ ਦਾ ਆਪਾਂ ਨੂੰ ਭਗਤ ਕਬੀਰ ਜੀ ਬਹੁਤ ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਇਹ ਉਹ ਪ੍ਰਹਿਲਾਦ ਜੀ ਆ, ਭਗਤ ਪ੍ਰਹਿਲਾਦ ਜੀ। ਤੇ ਭਗਤ ਅਜਾਮਲ ਜੀ, ਅਜਾਮਲ, ਇਹ ਭਗਤ ਅਜਾਮਲ ਜੀ। ਤੇ ਇੱਧਰ ਬਣਾਇਆ ਭਗਤ ਬਿਦਰ ਜੀ ਦਾ, ਭਗਤ ਬਿਦਰ ਜੀ, ਭਗਤ ਸੁੰਦਰ ਜੀ ਤੇ ਭਗਤ ਦਾਨਾ ਜੀ, ਭਗਤ ਬਾਲਮੀਕ ਜੀ। ਬਾਲਮੀਕ ਵੀ ਦੋ ਹੋਏ ਆ ਇਤਿਹਾਸ ਦੇ ਵਿੱਚ, ਇੱਕ ਜਿਹਨੇ ਰਮਾਇਣ ਲਿਖੀ ਆ ਤੇ ਇੱਕ ਜਿਹੜੇ ਡਾਕੂ ਤੋਂ ਬਣੇ ਸੀਗੇ ਰਿਸ਼ੀ ਬਾਲਮੀਕ।
ਤੇ ਆਹ ਭਗਤ ਕਬੀਰ ਜੀ ਦਾ ਇਹਨਾਂ ਨੇ ਸਾਰਾ ਲਿਖ ਕੇ ਲਾਇਆ ਵੀ ਆ ਤੇ ਆ ਬਣਾਇਆ ਵੀ ਖੱਡੀ ਬੁਣਦੇ ਆ ਭਗਤੀ ਕਰਨ ਨੂੰ ਨਾ। ਤੇ ਆ ਇੱਧਰ ਬਣਾਇਆ ਵਾ, ਇਹ ਹੁਣ ਇਹਦੇ ਬਾਰੇ ਕੋਈ ਜਾਣਕਾਰੀ ਤਾਂ ਹੈ ਨਹੀਂ ਵੀ ਕੀ ਬਣਾਇਆ ਵਾ ਜਾਂ ਕਿਹਨਾਂ ਦੀਆਂ ਬਣਾਈਆਂ ਇਹ ਮੂਰਤੀਆਂ। ਤੇ ਆਹ ਗਣਕਾ ਜੀ, ਗਣਕਾ ਜੀ ਨੂੰ ਤਾਰਿਆ ਮੈਨੂੰ ਲੱਗਦਾ ਉਹ ਗਣਕਾ ਜੀ ਆ। ਤੇ ਆਹ ਭਗਤ ਧਰੂ ਜੀ, ਉਧਰ ਪ੍ਰਹਿਲਾਦ ਜੀ ਸੀਗੇ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਇਹ ਧਰੂ ਜੀ ਹੈ, ਉਧਰ ਪ੍ਰਹਿਲਾਦ ਜੀ ਸੀ। ਇਹ ਪੂਰਾ ਗੋਲ ਆ ਤੇ ਸੋਹਣੇ ਤਰੀਕੇ ਨਾਲ ਬਹੁਤ ਸੋਹਣਾ ਬਣਾਇਆ ਵਾ। ਤੇ ਆ ਫੇਰ ਆਪਾਂ ਉੱਥੇ ਆ ਗਏ ਆ, ਚੱਲਦੇ ਆ ਅੱਗੇ, ਤੁਹਾਨੂੰ ਵਿਖਾਉਂਦੇ ਆ ਅਗਲਾ ਕੈਬਨ, ਅਗਲਾ ਹੱਟ ਬਹੁਤ ਜ਼ਿਆਦਾ ਸੋਹਣਾ ਜਿਹੜਾ ਕਹਿ ਦਈਏ। ਆ ਪਾਰਕਿੰਗ ਬਣਾਈ ਆ, ਪਾਰਕਿੰਗ ਦਾ ਵੀ ਕਿਆ ਬਾਤ ਹੀ ਕਰਾਇਆ ਪਿਆ ਕੰਮ ਸਿਰਾ ਹੀ ਆ। ਆ ਬਾਹਰ ਲਿਖ ਕੇ ਵੀ ਲਾਇਆ ਭਗਤ ਕਬੀਰ ਜੀ। ਇਹ ਬਣਾਇਆ ਭਗਤ ਰਵਿਦਾਸ ਜੀ ਦਾ, ਸ਼ਾਨਦਾਰ, ਬਹੁਤ ਸੋਹਣਾ ਆ। ਜਿਵੇਂ ਘਾਹ ਦਾ ਥੋੜ੍ਹਾ ਜਿਹਾ ਬਣਾਉਟੀ ਆ, ਪਰ ਬਹੁਤ ਜ਼ਿਆਦਾ ਸੋਹਣਾ ਸਥਾਨ ਆ ਸਾਰਾ ਹੀ ਇਹ ਪੂਰਾ ਨਾ, ਜਿੱਧਰ ਮਰਜ਼ੀ ਆ ਜਾਓ ਤੇ ਇੱਥੇ ਬਹਿ ਕੇ ਤੁਸੀਂ ਕੈਬਨਾਂ ਦੇ ਵਿੱਚ ਵੀ ਭਗਤੀ ਕਰ ਸਕਦੇ ਆ। ਤੇ ਆ ਅੰਦਰੋਂ ਕੈਬਨ ਆ, ਉਹ ਭਗਤ ਰਵਿਦਾਸ ਜੀ ਦਾ, ਉਧਰ ਭਗਤ ਰਾਮਾਨੰਦ ਜੀ ਆ ਗਏ, ਉਧਰ ਚੱਲਦੇ ਆ। ਤੇ ਇੱਥੋਂ ਦਰਬਾਰ ਸਾਹਿਬ ਉਹ ਦਿਖਦਾ ਉੱਪਰਲੇ ਪਾਸੇ ਉਹ ਵੇ, ਤੇ ਉਹ ਪਰਲੇ ਪਾਸੇ ਰਿਹਾਇਸ਼ ਆ ਜਿਹੜੇ ਵੀਰ ਸੇਵਾਦਾਰ ਜਾਂ ਜਦੋਂ ਸੰਗਤ ਆਉਂਦੀ ਆ ਉੱਧਰ ਲੰਗਰ ਵੀ ਚੱਲਦਾ ਵਾ। ਤੇ ਬਹੁਤ ਵਧੀਆ ਹਰਿਆਲੀ ਦੇ ਵਿੱਚ ਸਾਰਾ ਤੇ ਸ਼ਾਂਤਮਈ। ਤੇ ਆਹ ਆਪਣੀ ਸਵਾਰੀ ਖੜੀ ਇੱਧਰ। ਇੱਧਰ ਬਾਈ ਜੀ ਹੁਣਾਂ ਨੇ ਜਦੋਂ ਗੱਲਬਾਤ ਕੀਤੀ, ਦੱਸਿਆ ਵੀ ਵਿੱਚੋਂ ਦੋ ਤਿੰਨ ਕੈਬਨ ਤਿਆਰ ਆ ਤੇ ਨਾਲ ਦੀ ਨਾਲ ਹੋਈ ਜਾਂਦੇ ਆ। ਤੇ ਆਹ ਭਗਤ ਰਾਮਾਨੰਦ ਜੀ ਦਾ ਵਾ। ਤੇ ਅੱਗੇ ਥੋੜ੍ਹਾ ਜਿਹਾ ਰਾਹ ਠੀਕ ਜਿਹਾ ਨੀਗਾ ਤੇ ਆਪਾਂ ਵਾਪਸ ਦੂਜੇ ਪਾਸੇ ਦੀ ਹੋ ਕੇ ਉਹ ਵਾਹੀ ਲੇਕ ਜਿਹੜੀ ਉਹਦਾ ਦੱਸਦੇ ਆ ਤੇ ਉਧਰ ਨੂੰ ਚੱਲਦੇ ਆ। ਇਹ ਅੰਦਰੋਂ ਹਜੇ ਤਿਆਰ ਨਹੀਂ ਗੇ ਤੇ ਬੰਨ੍ਹ ਕੇ ਵਿੱਚ ਸਕਰੀਨਾਂ, ਸਾਰਾ ਸਿਸਟਮ, ਇਤਿਹਾਸ ਲਿਖਿਆ, ਇਤਿਹਾਸ ਦੇ ਹਿਸਾਬ ਨਾਲ ਲੱਗਣਗੇ, ਉਹ ਸਾਰਾ ਕੁਝ ਦੱਸਣਗੇ ਇਹਦੇ ਵਿੱਚ, ਤਿਆਰ ਹੋਣਗੇ ਜਦੋਂ। ਚੱਲਦੇ ਹਾਂ ਆਪਾਂ ਅੱਗੇ। ਇਧਰਲੇ ਪਾਸੇ ਬਣਿਆ ਭਗਤ ਜੈਦੇਵ ਜੀ ਦਾ। ਇਹ ਸਾਰੇ ਅੱਗੇ ਦੀ ਅੱਗੇ ਬਾਈ ਕਹਿੰਦਾ ਵੀ ਜੋ ਇਤਿਹਾਸ ਪ੍ਰੋਪਰ ਲਿਖ ਕੇ ਸਾਰਾ ਗੁਰਬਾਣੀ ਦਾ ਹਰੇਕ ਦਾ ਕਰਨਗੇ ਉੱਦਾਂ ਦਾ, ਤੇ ਕਿ ਨਿਆਣੇ ਬੱਚੇ ਜਾਂ ਸਕੂਲਾਂ ਦੇ ਜਾਂ ਜੋ ਵੀ ਆਉਂਦੇ ਆ ਤੇ ਕਹਿੰਦੇ ਇੱਥੋਂ ਸਿੱਖਿਆ ਲੈਂਦੇ ਰਹਿਣਗੇ ਵੀ ਆਪਣੇ ਜਿਹੜੇ ਭਗਤਾਂ ਨੇ ਗੁਰਬਾਣੀ ਦਾ ਕੀ ਆਪਾਂ ਨੂੰ ਸਿੱਖਿਆ ਦਿੱਤੀ ਆ ਜਾਂ ਇਤਿਹਾਸ ਦੀ। ਤੇ ਉਹ ਪਰਲੇ ਪਾਸੇ ਵਾਹੀ ਲੇਕ ਆ, ਉੱਧਰਲੇ ਪਾਸੇ ਨੂੰ ਚੱਲਦੇ ਆ। ਤੇ ਇੱਧਰ ਗਾਵਾਂ। ਆਹ ਭਗਤ ਸੈਣ ਜੀ ਦਾ ਬਣਾਇਆ, ਪੂਰਾ ਪ੍ਰੋਪਰ ਸੈੱਟ ਕਰਕੇ ਨਾ, ਟਾਈਲਾਂ ਟੂਲਾਂ ਲਾ ਕੇ ਥੱਲੇ ਤੇ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਵਾ। ਹੁਣ ਮਤਲਬ ਤਿਆਰ ਕਰੀ ਜਾਂਦੇ ਆ, ਹਜੇ ਪੂਰਾ ਬਣਿਆ ਨਹੀਂ ਆ। ਉੱਪਰ ਲਿਖਿਆ ਭਗਤ ਸੈਨ ਜੀ ਦਾ ਤੇ ਅੰਦਰ ਪੂਰਾ ਪ੍ਰੋਪਰ ਤਿਆਰ ਕਰ ਦੇਣਾ ਇਹਨਾਂ ਨੇ। ਆਹ ਭਗਤ ਸੈਨ ਜੀ, ਸੈਣ ਨਾਹੀ ਬੁੱਤ ਕਾਰੀਆ, ਕੋ ਘਰ ਘਰ ਸੁਣਿਆ, ਭਗਤਾਂ ਮੈਂ ਗਣਿਆ। ਆਹ ਪਹਿਲੀ ਵਾਰੀ ਚਲਾਈ ਆ ਆਹ ਵਹੀਕਲ ਨਾ, ਤੇ ਪਰ ਬਹੁਤ ਵਧੀਆ ਰਿਹਾ, ਦਬਦੀ ਨਹੀਂ ਕਿਤੇ ਵੀ। ਪਿੱਛੇ ਗਾਰਾ ਗੂਰਾ ਵੀ ਬਹੁਤ ਆਇਆ ਵਾ। ਇਹ ਆਪਣੀ ਗੱਡੀ ਐਨ ਕਾਮਯਾਬ ਆ ਬਈ, ਆਪਾਂ ਪਹਿਲੀ ਵਾਰੀ ਚਲਾਈ ਆ। ਇਹ ਗੋਲਫ ਗੂਲਫ 'ਚ ਵੇਖਦੇ ਹੁੰਦੇ ਵੀਡੀਓ 'ਚ, ਜਿਹੜੇ ਗੋਲਫ ਵਾਲੇ ਸਾਰਾ ਆਪਣਾ ਸਮਾਨ ਸਮੂਨ ਜਿਹਾ ਰੱਖ ਕੇ ਲਈ ਫਿਰਦੇ ਹੁੰਦੇ ਸੀ ਨਾ ਉਹਦੇ ਵਿੱਚ। ਤੇ ਚਲਾਉਣੀ ਵੀ ਸੌਖੀ ਆ, ਬਸ ਉਹ ਸਿੱਧਾ ਬਟਨ ਆ ਉੱਥੇ, ਫਾਰਵਰਡ ਬੈਕਵਰਡ ਆ ਲਿਖਿਆ ਇੱਥੇ, ਤੇ ਆਹ ਰੇਸ ਬ੍ਰੇਕ ਜਿੱਦਾਂ ਗੱਡੀ ਦੇ ਆ ਸਾਰੇ। ਕਿਤੇ ਦਬਦੀ ਨਹੀਂ ਭੋਰਾ ਵੀ ਗੱਡੀ। ਸਾਰੇ ਇੱਧਰਲੇ ਪਾਸੇ ਵੀ ਆ ਤੇ ਇੱਧਰ ਵੀ ਆ। ਪਹਿਲਾਂ ਇੱਧਰ ਵੇਖ ਕੇ ਆਉਂਦੇ ਆ ਲੇਕ ਵੱਲ ਵੀ, ਫੇਰ ਚੱਲਦੇ ਦੂਜੇ ਪਾਸੇ। ਆ ਇੱਥੇ ਵੀ ਤਿੰਨ ਇਕੱਠੇ ਭਗਤਾਂ ਦਾ ਵਾ, ਇੱਧਰ ਭਗਤ ਨਾਮਦੇਵ ਜੀ ਤੇ ਇੱਧਰ ਭਗਤ ਤਰਲੋਚਨ ਜੀ। ਸਾਰੇ ਹਜੇ ਕੋਈ ਤਿਆਰ ਨਹੀਂ ਹੋਇਆ, ਮਤਲਬ ਫੇਰ ਇਹ ਬਾਰੀ ਵੀ ਤਾਂ ਦੱਸੀ ਜਾਂਦੇ ਵੀ ਉਹ ਪਹਿਲਾਂ ਮੈਨੂੰ ਲੱਗਦਾ ਭਗਤ ਕਬੀਰ ਜੀ ਵਾਲਾ ਇਕੱਲਾ ਤਿਆਰ ਸੀਗਾ ਤੇ ਭਗਤ ਤਰਲੋਚਨ ਜੀ, ਇਹ ਵੀ ਦੋ ਹੋਏ ਆ। ਤੇ ਇੱਕ ਜਿਹੜਾ ਭਗਤ ਕਬੀਰ ਜੀ ਲਿਖਦੇ ਆਪਣੇ ਸ਼ਲੋਕਾਂ ਦੇ ਵਿੱਚ, ਜਦੋਂ ਭਗਤ ਤਰਲੋਚਨ ਜੀ ਮਿਲਣ ਆਉਂਦੇ ਆ ਭਗਤ ਨਾਮਦੇਵ ਜੀ ਨੂੰ, ਔਰ ਇਹ ਭਗਤ ਨਾਮਦੇਵ ਜੀ ਕਹਿੰਦੇ, ਨਾਮਾ ਮਾਇਆ ਮੋਹਿਆ ਕਹੇ ਤਰਲੋਚਨ ਮੀਤ, ਕਾਹੇ ਛੀਪੋ ਛਾਇ ਲੋ ਰਾਮ ਨਾ ਲਾਵੋ ਚੀਤ। ਵੀ ਕਹਿੰਦੇ ਜਿਹੜਾ ਨਾਮਦੇਵ ਆ ਉਹ ਨਾਮ ਮਾਇਆ ਦੇ ਵਿੱਚ ਮੋਹਿਆ ਗਿਆ ਵਾ, ਹੁਣ ਰੱਬ ਦਾ ਨਾਂ ਨਹੀਂ ਲੈਂਦਾ। ਤੇ ਇਹ ਕਹੇ ਤਰਲੋਚਨ ਮੀਤ, ਕਹਿ ਭਗਤ ਕਬੀਰ ਜੀ ਰਹੇ ਆ ਤੇ ਬਚਨ ਉਹਨਾਂ ਦੀ ਆਪਣੀ ਵਾਰਤਾਲਾਪ ਲਿਖਦੇ ਆ। ਫਿਰ ਉਹ ਕਹਿੰਦੇ, ਭਗਤ ਨਾਮਦੇਵ ਜੀ ਅੱਗੋਂ ਜਵਾਬ ਵੀ ਦਿੰਦੇ ਆ, ਕਹਿੰਦੇ ਨਾਮਾ ਕਹੇ ਤਰਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਹਿੰਦੇ ਵੀ ਮੁੱਖ ਤੇ ਰਾਮ ਆ, ਹੱਥ ਪੈਰ ਸਾਡੇ ਕੰਮ ਕਰੀ ਜਾਂਦੇ ਆ ਤੇ ਮੁੱਖ ਨਾਲ ਹੀ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਆ। ਆ ਭਗਤ ਨਾਮਦੇਵ ਜੀ ਦਾ ਕਹਿੰਦਾ, ਰੰਗਨ ਰੰਗੋ ਸੀਵਨ ਸੀਵੋ, ਰਾਮ ਨਾਮ ਬਿਨ ਘੜੀ ਨਾ ਜੀਵੋ। ਇਹ ਹੈ ਕਹਿੰਦੇ ਵੀ ਰਾਮ ਨਾਮ ਤੋਂ ਬਿਨਾਂ ਤਾਂ ਘੜੀ ਨਹੀਂ ਅਸੀਂ ਕੱਟਦੇ। ਇਹ ਤਾਂ ਗੱਲ ਹੀ ਕੋਈ ਨਹੀਂ, ਅਸੀਂ ਰੱਬ ਦਾ ਨਾਂ ਨਹੀਂ ਲੈਣਾ ਛੱਡਿਆ। ਕਹਿੰਦੇ ਉਹ ਜਦੋਂ ਆ ਕੇ ਵੇਖਦੇ ਨਾ, ਫਿਰ ਉਹ ਕਹਿੰਦੇ ਨਾਮਾ ਮਾਇਆ ਮੋਹਿਆ, ਵੀ ਨਾਮਾ ਮਾਇਆ ਨੇ ਮੋਹ ਲਿਆ। ਫੇਰ ਭਗਤ ਨਾਮਦੇਵ ਜੀ ਜਵਾਬ ਦਿੰਦੇ ਆ। ਚੱਲਦੇ ਆ ਅੱਗੇ ਲੇਕ ਵੱਲ ਨੂੰ। ਆ ਸਾਰੇ ਆਪਣੇ ਉਹਨਾਂ ਬਾਈ ਹੁਣਾਂ ਦੇ ਪੈਸਟੀਸਾਈਡ ਜਾਂ ਜੋ ਵੀ ਫਰਟੀਲਾਈਜ਼ਰ ਜਿਹੜੇ ਜਿਹੜੇ ਪਾਉਣ ਨੂੰ ਘਾਹ ਤੇ ਉਹ ਸਾਰਾ ਸਪਰੇਆਂ ਸਪਰੇਆਂ। ਤੇ ਅੱਗੇ ਚੱਲਦੇ ਆ। ਆ ਜਦੋਂ ਫਿਰ ਫਾਰਮਾਂ ਤੇ ਕੰਮ ਵੱਡੇ ਪੱਧਰ ਤੇ ਹੁੰਦਾ ਵਾ ਤੇ ਉਦੋਂ ਫਿਰ ਆਹ ਮਸ਼ੀਨ ਵਰਤੀ ਜਾਂਦੀ ਆ। ਆਮ ਤਾਂ ਬੰਦਾ ਛੋਟੀ ਬੋਕੀ ਜਿਹੜੀ ਹੁੰਦੀ ਆ ਆਪਣੇ ਘਰਾਂ 'ਚ ਵਰਤਦੇ, ਉਹਦੇ ਨਾਲ ਵੀ ਕੱਢ ਲੈਂਦਾ ਜੇ ਥੋੜ੍ਹੇ ਹੋਣ। ਪਰ ਜਦੋਂ ਫਾਰਮਾਂ ਤੇ ਫਿਰ ਕੰਮ ਵੱਡਾ ਪ੍ਰੋਸੈਸ ਹੋਵੇ, ਫਿਰ ਇਹਦੇ ਨਾਲ ਕੰਮ ਚੱਲਦਾ। ਇਹ ਮਸ਼ੀਨ ਆ ਟਰੈਕਟਰ ਨਾਲ ਜੁੜ ਜਾਂਦੀ ਆ ਤੇ ਸਾਰਾ ਉਹਦੇ ਨਾਲ ਆਪੇ ਹੀ ਕੱਢ ਦਿੰਦੀ ਆ। ਆ ਨਵੀਂ ਫੈਂਸ ਲਾਈ ਜਾਂਦੇ ਆ ਤੇ ਆ ਆਪਾਂ ਚੱਲੇ ਆ ਵਾਹੀ ਲੇਕ ਵੱਲ ਨੂੰ, ਉੱਥੋਂ ਵਿਖਾਉਂਦੇ ਤੁਹਾਨੂੰ।
ਆਹ ਲੇਕ ਆ ਗਈ ਵਾਹੀ। ਵਾਹੀ ਇੱਕ ਹੈਗੀ ਗੋਲਡ ਮਾਈਨਿੰਗ ਵਾਲਾ ਟਾਊਨ ਵਾਹੀ, ਇੱਥੇ ਨਿਊਜ਼ੀਲੈਂਡ ਦੇ ਵਿੱਚ ਬਹੁਤ ਵੱਡੀ ਗੋਲਡ ਮਾਈਨਿੰਗ ਹੁੰਦੀ ਉੱਥੇ। ਉਹਦੇ ਸਪੈਲਿੰਗ ਹੈਗੇ WAIHI ਵਾਹੀ, ਇਹ WAA ਆ HI ਵਾਹੀ, ਦੋਵਾਂ ਨੂੰ ਕਹਿੰਦੇ ਸੇਮ ਹੀ ਆ। ਤੇ ਇਹ ਵਾਹੀ ਲੇਕ ਕਹਿੰਦੇ ਆ ਇੱਥੋਂ ਇਹਨਾਂ ਨੇ ਬਹੁਤ ਸੋਹਣਾ ਬਣਾ ਲਿਆ। ਪਹਿਲਾਂ ਦੱਸ ਦਈਏ ਵੀ ਆਹ ਬੈਠਣ ਨੂੰ ਇੱਥੇ ਆ ਕੇ ਆਪਣਾ ਆਰਾਮ ਨਾਲ ਆਨੰਦ ਮਾਣੋ ਕੁਦਰਤ ਦਾ। ਤੇ ਉਹ ਦਰਬਾਰ ਸਾਹਿਬ ਆਪਾਂ ਜਦੋਂ ਉੱਥੇ ਵੇਖਿਆ ਸੀ। ਤੇ ਇਹ ਜਿਹੜੀ ਵਾਹੀ ਲੇਕ ਦਾ ਦੱਸਦੇ ਵੀਰ ਹੋਣੀ, ਕਹਿੰਦੇ ਵੀ ਪਹਿਲਾਂ ਇੱਥੇ ਕੋਲ ਮਾਈਨਿੰਗ ਹੁੰਦੀ ਸੀਗੀ, ਕੋਲੇ ਦੀ ਮਾਈਨਿੰਗ, ਥੱਲੇ ਮਤਲਬ ਸੁਰੰਗਾਂ ਸੁਰੰਗਾਂ ਪੱਟ ਕੇ ਜਿੱਦਾਂ ਗੋਲਡ ਮਾਈਨਿੰਗ ਕਰਦੇ ਉੱਦਾਂ ਕੋਲੇ ਦੀ ਮਾਈਨਿੰਗ। ਤੇ ਉਹ ਜਿਹੜੀ ਆਪਾਂ ਤੁਹਾਨੂੰ ਫੈਕਟਰੀ ਵਿਖਾਈ ਇੱਥੋਂ ਦਿਖਦੀ ਹੋਣੀ ਆ, ਉਹ ਉੱਪਰ ਥੋੜ੍ਹੇ ਜਿਹੇ ਉਹ ਉੱਪਰਲੇ ਪਾਸੇ ਨਿਕਲੇ, ਉਹ ਤੁਹਾਨੂੰ ਫੈਕਟਰੀ ਵਿਖਾਈ ਸੀ। ਉਹ ਇੱਥੋਂ ਕੋਲਾ ਕੱਢ ਕੇ ਤਾਂ ਕਰਕੇ ਇੱਥੇ ਫੈਕਟਰੀ ਬਣੀ ਆ। ਤੇ ਫੈਕਟਰੀ ਬੰਦ ਕਰਕੇ ਇੱਥੇ ਕੋਲ ਮਾਈਨਿੰਗ ਸੀ, ਤੇ ਉਹ ਜਦੋਂ ਫਿਰ ਕੋਲ ਮਾਈਨਿੰਗ ਇਹਨਾਂ ਨੇ ਬੰਦ ਕੀਤੀ 1970-80 ਦੇ ਵਿੱਚ, ਤੇ ਇਹ ਜਗ੍ਹਾ ਡੂੰਘੀ ਹੋ ਗਈ ਸੀ। ਤੇ ਡੂੰਘੀ ਹੋਣ ਨਾਲ ਫਿਰ ਇਹਨਾਂ ਨੇ ਪਾਣੀ ਦੀ ਵਰਤੋਂ ਕਰਨੀ, ਜੋ ਇਹਨਾਂ ਦਾ ਸਿਸਟਮ ਬਣਿਆ, ਵਾਈਕਾਟੋ ਰਿਵਰ ਜਿਹੜੀ ਤੁਹਾਨੂੰ ਪਿੱਛੇ ਵਿਖਾਈ ਆ, ਸਾਰਿਆਂ ਨਾਲੋਂ ਲੰਮੀ ਇੱਥੇ ਨਿਊਜ਼ੀਲੈਂਡ ਦੀ, ਉਹਦੇ ਨਾਲ ਜੋੜਤੀ ਕਿਸੇ ਤਰੀਕੇ ਨਾਲ। ਉਹ ਇਹਨਾਂ ਨੇ ਜਿੱਦਾਂ ਵੀ ਇੰਜੀਨੀਅਰਾਂ ਦਾ ਜੋ ਸਿਸਟਮ ਇਹਨਾਂ ਦਾ, ਇਹਦੇ ਨਾਲ ਜੋੜ ਕੇ ਤੇ ਉੱਥੋਂ ਹੁਣ ਕਨੈਕਟ ਆ ਇਹ ਵਾਈਕਾਟੋ ਰਿਵਰ ਨਾਲ, ਵੀ ਪਾਣੀ ਉਹਦੇ ਨਾਲ ਜੁੜਦਾ ਵਾ, ਜਦੋਂ ਵੱਧ ਜਾਂਦਾ ਉੱਧਰ ਚੱਲ ਜਾਂਦਾ, ਜਦੋਂ ਰਿਵਰ ਦਾ ਵੱਧ ਜਾਂਦਾ ਇੱਧਰ ਆ ਜਾਂਦਾ, ਜੋ ਵੀ ਇਹਨਾਂ ਦਾ ਹੁੰਦਾ ਸਿਸਟਮ। ਤੇ ਪਰ ਇਹ ਇੱਕ ਹਿਸਾਬ ਦਾ ਕਹਿ ਦਈਏ ਮੈਨ ਮੇਡ ਜਾਂ ਵੀ ਇਹਨਾਂ ਨੇ ਆਪ ਹੀ ਬਣਾਈ ਵੀ ਆ। ਤੇ ਪਹਿਲਾਂ ਇੱਥੇ ਮਾਈਨਿੰਗ ਹੁੰਦੀ ਸੀ। ਤੇ ਜਿਹੜੇ ਇੱਥੇ ਮੈਨੂੰ ਲੱਗਦਾ ਇਹਦੀ ਡੂੰਘਾਈ ਬਾਹਲੀ ਨਹੀਂ ਗੀ, 5 ਕੁ ਮੀਟਰ ਲਿਖਿਆ ਵਾ, ਤੇ 16-17 ਫੁੱਟ ਡੂੰਘੀ ਆ, ਤਾਂ ਕਰਕੇ ਫਿਰ ਕੋਲ ਮਾਈਨਿੰਗ ਬਾਹਲਾ ਨਹੀਂ। ਤੇ ਆਹ ਪਾਣੀ ਤਾਂ ਇੱਥੇ ਆਇਆ ਵਾ ਕਿਉਂਕਿ 2-4 ਦਿਨ ਪਿੱਛੇ ਮੌਸਮ ਬਹੁਤ ਜ਼ਿਆਦਾ ਖਰਾਬ ਰਿਹਾ ਤੇ ਵਾਈਕਾਟੋ ਰਿਵਰ ਵੀ ਭਰੀ ਪਈ ਆ, ਉਹਦੇ ਕਰਕੇ ਇਹ ਵੀ ਪਾਣੀ ਬਹੁਤ ਆ। ਆਹ ਵੇਖ ਸਕਦੇ ਤੁਸੀਂ ਜਮਾਂ ਕੰਢਿਆਂ ਤੇ ਆਇਆ ਪਿਆ। ਪਰ ਆਹ ਪਾਰਕਿੰਗ ਪੱਕੀ ਬਣੀ ਕਰਕੇ ਤੇ ਬਚਾਅ ਵਾ, ਨਹੀਂ ਤਾਂ ਇੱਥੇ ਵੀ ਪਾਣੀ ਪਾਣੀ ਹੋ ਜਾਣਾ ਸੀਗਾ, ਇੱਥੇ ਨਹੀਂ ਆ ਸਕਦੇ ਸੀਗੇ ਜੇ ਆਹ ਪੱਕੀ ਨਾ ਪਾਰਕਿੰਗ ਬਣਾਉਂਦੇ। ਆਹ ਇੱਧਰ ਫੈਂਸ ਲਾਈ ਜਾਂਦੇ ਨਵੀਂ, ਤੇ ਉਹ ਦਰਬਾਰ ਸਾਹਿਬ ਤੇ ਸਾਰੇ ਝੰਡੇ ਲੱਗੇ ਉੱਥੇ। ਉਹ ਸ਼ੁਰੂ ਦੇ ਵਿੱਚ ਜਿਹੜਾ ਆਪਾਂ ਆਉਂਦਿਆਂ ਨੂੰ ਤੁਹਾਨੂੰ ਵਿਖਾਇਆ ਉਹ ਵੀਡੀਓ ਦੇ ਵਿੱਚ, ਕੋਲ ਮਾਈਨਿੰਗ ਵਾਲੀ ਜਿਹੜੀ ਪਾਵਰ ਸਟੇਸ਼ਨ ਆ ਨਿਊਜ਼ੀਲੈਂਡ ਦਾ ਸਾਰਿਆਂ ਨਾਲੋਂ ਵੱਡਾ, ਗੈਸ ਨਾਲ ਤੇ ਕੋਲੇ ਨਾਲ ਚੱਲਦਾ। ਤੇ ਦੂਜਾ ਵਾਈਕਾਟੋ ਰਿਵਰ ਜਦੋਂ ਆਪਾਂ ਕ੍ਰੋਸ ਕੀਤੀ ਸੀ, ਉਹਦਾ ਕਾਰਨ ਇਹੀ ਸੀ ਤੁਹਾਨੂੰ ਵਿਖਾਉਣ ਦਾ ਕਿ ਆਹ ਲੇਕ ਦੇ ਨਾਲ ਥੋੜ੍ਹੀ ਸੰਬੰਧ ਆ, ਇਹਦੇ ਕਰਕੇ ਤੁਹਾਨੂੰ ਵਿਖਾਇਆ ਉਹ ਦੋ ਚੀਜ਼ਾਂ। ਤੇ ਨਿਊਜ਼ੀਲੈਂਡ ਦਾ ਬਾਕੀ ਸਾਰਿਆਂ ਨਾਲੋਂ ਵੱਡਾ ਲਾਰਜੈਸਟ ਪਾਵਰ ਸਟੇਸ਼ਨ ਆ ਉਹ ਕਪੈਸਿਟੀ ਦੇ ਹਿਸਾਬ ਨਾਲ। ਤੇ ਬਣੇ ਰਹੋ ਵੀਡੀਓ ਨਾਲ, ਤੇ ਵੀਡੀਓ ਬਹੁਤ ਸੋਹਣੀਆਂ ਅੱਗੇ ਵੀ ਆਉਣ ਵਾਲੀਆਂ, ਆਪਾਂ ਜਿਵੇਂ ਸਾਰਾ ਕੁਝ ਵਿਖਾਵਾਂਗੇ ਨਿਊਜ਼ੀਲੈਂਡ ਦਾ ਜਿਹੜਾ ਬਿਊਟੀ ਹੈ ਜਿਹਨੂੰ ਕਹਿ ਦਿੰਦੇ ਨਾ। ਤੇ ਅੱਜ ਵਾਲਾ ਤਾਂ ਚਲੋ ਕੰਮ ਹੀ ਸਿਰਾ ਹੀ ਆ ਵੀ ਬਹੁਤ ਸੋਹਣਾ ਸਥਾਨ ਬਣਾਇਆ ਇਹਨਾਂ ਨੇ। ਆਹ ਆ ਗਿਆ ਭਗਤ ਸਧਨਾ ਜੀ ਦਾ, ਜਿਹੜੇ ਕਸਾਈ ਤੋਂ ਭਗਤ ਬਣੇ। ਤੇ ਸਿੰਘ ਸ਼ਰਨ ਕਤ ਜਾਈਐ ਜੋ ਜੰਪ ਗਰਾਸੈ। ਉਹਦੇ ਵੀ ਤੂੰ ਪਾਪ ਬਹੁਤ ਕੀਤੇ ਆ ਨਾ, ਵੀ ਤੂੰ ਕਿੱਦਾਂ ਬਚੇਗਾ? ਕਹਿੰਦੇ ਜਦੋਂ ਸ਼ੇਰ ਦੀ ਸ਼ਰਨੀ ਚੱਲ ਗਏ ਆ, ਇਹ ਕਹਿੰਦੇ ਗਿੱਦੜਾਂ ਤੋਂ ਕੋਈ ਡਰ ਨਹੀਂ। ਸਿੰਘ ਸ਼ਰਨ ਕਤ ਜਾਈਐ ਜੋ ਜੰਪ ਗਰਾਸੈ, ਤਵ ਗੁਣ ਕਰਾ ਜਗਤ ਗੁਰਾ ਜੋ ਕਰਮ ਨਾ ਨਾਸੈ। ਸਿੰਘ ਸ਼ਰਨ ਕਤ ਜਾਈਐ ਜੋ ਜੰਪ ਗਰਾਸੈ।
ਤੇ ਸ਼ੇਰ ਦੀ ਸ਼ਰਨ 'ਚ ਜਾਣ ਦਾ ਫਾਇਦਾ ਹੀ ਕੀ ਆ ਜੇ ਇਹੀ ਇਹਨਾਂ ਨੇ ਡਰਾਈ ਜਾਣਾ। ਇਹ ਹੈ ਵੀ ਭਗਤ ਸਧਨਾ ਜੀ। ਇਹ ਆ ਗਿਆ ਭਗਤ ਫਰੀਦ ਜੀ। ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਮੁਰੀਦਾ ਚੋਲੀਏ। ਜਿਹੜਾ ਗੁਰੂ ਨੇ ਦੱਸਤਾ ਨਾ, ਉਹਦੇ ਉੱਤੇ ਚੱਲੀਏ ਤੇ ਝੂਠ ਨਾ ਬੋਲੀਏ। ਇਹ ਭਗਤ ਫਰੀਦ ਜੀ। ਕਾਂਗਾ ਚੂੜਨ ਪਿੰਜਰਾ ਵਸੇ ਤਾਂ ਉੱਡਰ ਜਾਏ, ਇਸ ਪਿੰਜਰੇ ਮੇਰਾ ਸਹੁ ਵਸੈ, ਮਾਸ ਨਾ ਤੇਦੂ ਖਾਏ। ਉਹ ਕਈ ਮੈਨੂੰ ਲੱਗਦਾ ਆਪਾਂ ਦੋ ਤਿੰਨ ਵਿੱਚੋਂ ਉਧਰਲੇ ਪਾਸੇ ਸੀਗੇ, ਉਹ ਹੱਟ ਰਹਿ ਗਏ ਵਿੱਚੋਂ। ਉਹ ਮੈਂ ਭਗਤ ਪੀਪਾ ਜੀ ਸ਼ਾਇਦ, ਤੇ ਇੱਕ ਹੋਰ ਉਧਰ ਲਿਖਿਆ ਜੈਦੇਵ ਜੀ, ਉਹ ਰਹਿ ਗਏ ਲੱਗਦਾ। ਵੇਖਦੇ ਆ ਜੇ ਉਧਰ ਜਾ ਸਕੇ ਉਧਰ ਵੀ ਜਾਂਦੇ ਆ। ਹੋਰ ਗੱਲਾਂ ਦੀਆਂ ਗੱਲਾਂ, ਆ ਵਹੀਕਲ ਚਲਾਉਣ ਦਾ ਵੀ ਸਵਾਦ ਵੱਖਰਾ ਹੀ ਆ, ਵੀ ਪਤਾ ਨਹੀਂ ਪਹਿਲੀ ਵਾਰੀ ਚਲਾਇਆ ਕਰਕੇ ਜਿਹੜੇ ਚਲਾਉਂਦੇ ਹੋਣੇ ਆ ਉਹਨਾਂ ਤੇ ਵਧੀਆ ਵਾ, ਪਰ ਬਹੁਤ ਵਧੀਆ ਸਵਾਰੀ ਆ ਇਹ ਵੀ। ਜਿਵੇਂ ਫਾਰਮਾਂ ਫੂਰਮਾਂ ਤੇ ਨਾ ਐਵੇਂ ਨਹੀਂ ਗੋਲਫ ਵਾਲੇ ਨੂੰ ਲਈ ਫਿਰਦੇ ਰਹਿੰਦੇ ਆ, ਬੱਗੀ ਜੀ ਨੂੰ, ਪਤਾ ਨਹੀਂ ਇਹਨੂੰ ਬੱਗੀ ਵੀ ਕਹਿੰਦੇ ਆ ਕੀ ਕਹਿੰਦੇ ਆ, ਪਰ ਬਹੁਤ ਵਧੀਆ ਆ ਇਹਦੀ ਸਵਾਰੀ ਵੀ ਨਾ। ਇੱਥੇ ਆਇਓ ਜ਼ਰੂਰ, ਜਿਵੇਂ ਪਰਿਵਾਰ ਨਾਲ ਤੁਸੀਂ ਕਰ ਸਕਦੇ ਦੋ, ਇੱਥੇ ਸਪੈਸ਼ਲ ਇਸੇ ਕੰਮ ਨੂੰ ਹੀ ਰੱਖੀ ਇਹਨਾਂ ਨੇ ਕਿ ਤੁਸੀਂ ਦਰਸ਼ਨ ਮੇਲੇ ਸਾਰੇ ਜਾ ਕੇ ਕਰ ਸਕਦੇ ਆ। ਆਹ ਆ ਗਿਆ ਭਗਤ ਸੂਰਦਾਸ ਜੀ ਦਾ, ਜਿਹਨੂੰ ਕਹਿੰਦੇ ਜਿਉਂ ਕੁਸ਼ਤੀ ਤਨ ਜੋਕ। ਇਹ ਹੱਟ ਬਣਾਏ ਆ ਬਹੁਤ ਸ਼ਾਂਤੀ। ਅਸਲ 'ਚ ਨਾ ਥੋੜ੍ਹੇ ਕੁ ਟਾਈਮ ਪਹਿਲਾਂ ਇੱਕ ਵੀਡੀਓ ਬਣਾਈ ਸੀਗੀ ਜਿਹੜੀ ਬੰਬੇ ਹਿੱਲ ਦੇ ਵਿੱਚ ਨਾ ਆਪਣਾ ਬੁੱਧਿਸਟ ਮੋਨੈਸਟਰੀ ਸੀ, ਵਿਮੁੱਤੀ ਬੁੱਧਿਸਟ ਮੋਨੈਸਟਰੀ, ਤੇ ਉਹ ਵੀ ਬਹੁਤ ਸੋਹਣਾ ਸਥਾਨ ਸੀ। ਜੇ ਕਿਸੇ ਨੇ ਭਗਤੀ ਕਰਨੀ ਆ ਜਾਂ ਧਿਆਨ ਕਰਨਾ ਵਾ, ਉਹ ਤੁਸੀਂ ਵੀਡੀਓ ਵੇਖ ਸਕਦੇ ਹੋ। ਉਹ ਵੀ ਬਹੁਤ ਸੋਹਣਾ ਸੀਗਾ, ਜੰਗਲ ਦੇ ਵਿੱਚ ਬਣਿਆ ਸੀਗਾ। ਤੁਸੀਂ ਜਾ ਕੇ ਬੁਕਿੰਗ ਕਰਾ ਸਕਦੇ ਆ ਤੇ ਇੱਦਾਂ ਦੇ ਹੱਟ ਬਣੇ ਸੀ। ਪਰ ਜਦੋਂ ਹੁਣ ਇੱਥੇ ਆ ਕੇ ਵੇਖਿਆ ਤੇ ਮੈਂ ਕਹਿੰਦਾ ਵੀ ਆਪਣੇ ਵੀ ਬਹੁਤ ਵਧੀਆ ਤਰੀਕੇ ਨਾਲ ਪ੍ਰਬੰਧ ਕੀਤਾ, ਹੱਟ ਬਣਾਏ ਆ। ਤੁਸੀਂ ਇਹਦੇ ਵਿੱਚ ਆ ਕੇ ਬਹਿ ਸਕਦੇ ਆ, ਬਾਣੀ ਪੜ੍ਹ ਸਕਦੇ, ਸਿਮਰਨ, ਅਭਿਆਸ, ਮੈਡੀਟੇਸ਼ਨ, ਧਿਆਨ, ਜੋ ਮਰਜ਼ੀ ਕਰ ਸਕਦੇ ਆ। ਸਾਰੇ ਹੱਟ ਬਣੇ ਆ, ਜਿੱਥੇ ਮਰਜ਼ੀ ਬਹਿ ਜਾਓ। ਤੇ ਵੀਕ ਡੇਜ਼ 'ਚ ਆਓ, ਵੀਕਐਂਡ 'ਤੇ ਆਓ ਤੇ ਇੱਥੇ ਗੁਰਬਾਣੀ ਪੜ੍ਹੋ, ਆਪਦਾ ਨਾਮ ਜਪੋ, ਸਿਮਰਨ ਕਰੋ, ਜੋ ਮਰਜ਼ੀ ਕਰੋ। ਤੇ ਆਪਣੇ ਵੀ ਸਥਾਨ ਇਹ ਬਹੁਤ ਜ਼ਿਆਦਾ ਰਮਣੀਕ, ਸੋਹਣਾ, ਸ਼ਾਂਤਮਈ, ਜੇ ਉਹ ਕਹਿ ਦਈਏ ਘੱਟ ਹੀ ਆ, ਬਹੁਤ ਵਧੀਆ ਬਣਾਇਆ। ਤੇ ਤੁਸੀਂ ਆ ਕੇ ਇੱਥੇ ਦਰਸ਼ਨ ਮੇਲੇ ਕਰ ਸਕਦੇ ਆ ਤੇ ਜਿੰਨਾ ਟਾਈਮ ਮਰਜ਼ੀ ਬਹਿ ਕੇ ਇੱਥੇ ਭਗਤੀ ਕਰੋ। ਵੀ ਉਹ ਉਹਨਾਂ ਨੇ ਵੀ ਬਹੁਤ ਸੋਹਣਾ ਬਣਾਇਆ, ਕੋਈ ਸ਼ੱਕ ਨਹੀਂ, ਪਰ ਇਹ ਵੀ ਕੋਈ ਘੱਟ ਨਹੀਂ। ਕੋਈ ਤੁਲਨਾ ਨਹੀਂ ਕਰ ਸਕਦੇ ਹੁੰਦੇ ਧਾਰਮਿਕ ਸਥਾਨਾਂ ਦੀ ਨਾ ਕਿਸੇ ਨਾਲ ਵੀ, ਪਰ ਇਹ ਬਹੁਤ ਜਿਵੇਂ ਕਿਸੇ ਨੇ ਸ਼ਾਂਤੀ ਜਾਂ ਭਗਤੀ ਕਰਨੀ ਆ ਤੇ ਉਹਦੇ ਵਾਸਤੇ ਇਹਨਾਂ ਦੇਸ਼ਾਂ ਦੇ ਵਿੱਚ ਇੱਦਾਂ ਦੀ ਚੀਜ਼ ਲੱਭਣੀ ਤੇ ਵਾਹ ਵਾਹ ਹੋ ਜਾਂਦਾ ਗੱਲਬਾਤ, ਵਾਹ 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 ਵਾਲੀ ਗੱਲਬਾਤ ਹੋ ਜਾਂਦੀ ਹੈ। ਇਹ ਭਗਤ ਭੀਖਣ ਜੀ, ਹਮ ਭੀਖਕ ਭਿਖਾਰੀ ਤੂੰ ਨਿਜ ਪਤ ਹੈ ਦਾਤਾ। ਇਹਨਾਂ ਦਾ ਸ਼ਬਦ ਤਾਂ ਨਹੀਂ ਪਰ ਭਗਤ ਭੀਖਨ ਸ਼ਾਹ ਜੀ, ਭੀਖਨ ਸ਼ਾਹ ਜੀ। ਕੈਬਨ ਬਹੁਤ ਵਧੀਆ ਬਣਿਆ ਨਾ, ਜਿੱਦਾਂ ਪ੍ਰੋਪਰ ਸਾਰੇ ਕੈਬਨ ਆ। ਇੱਧਰਲੇ ਤਿੰਨ ਇੱਕੋ ਜਿਹੇ ਆ, ਉੱਧਰਲੇ ਹੋਰ ਇੱਕੋ ਜਿਹੇ ਆ। ਉਹ ਤੋਂ ਆਪਾਂ ਸ਼ੁਰੂ ਕੀਤਾ ਸੀ ਤੇ ਐਂ ਸਾਰੇ ਚੱਲਦੇ ਬਣਾਏ ਹੋਏ ਆ। ਹਾਂਜੀ, ਇਹ ਜਿਹੜੇ ਬਣਾਏ ਆ, ਇਹ ਕੈਬਨ ਬਣਾਏ ਆ ਨਾ, ਇਹਨਾਂ ਨੇ ਉਸ ਹਿਸਾਬ ਨਾਲ ਬਣਾਏ ਵੇ ਆ ਵੀ ਜਿੱਦਾਂ ਆਪਣੇ ਜਿੱਥੇ ਜਿੱਥੇ ਇਹਨਾਂ ਦਾ ਜਨਮ ਹੋਇਆ ਵਾ, ਜਿਹੜਾ ਆਪਾਂ ਅੰਦਰ ਦਰਬਾਰ ਸਾਹਿਬ ਦੇ ਵਿੱਚ ਮੈਪ ਲੱਗਾ ਸੀਗਾ ਨੰਬਰਾਂ ਦੇ ਹਿਸਾਬ ਨਾਲ, ਵੀ ਉਸ ਹਿਸਾਬ ਨਾਲ ਮੈਪ ਬਣਾ ਕੇ ਬਣਾਏ ਵੇ ਆ। ਐਂ ਨਹੀਂ ਵੀ ਜਿੱਥੇ ਜਿੱਥੇ ਮਰਜ਼ੀ ਬਣਾ ਤੇ। ਬਹੁਤ ਵਧੀਆ ਤਰੀਕੇ ਨਾਲ ਵੀ ਆਹ ਇੱਥੇ ਐਂ ਬਣਾਇਆ, ਪੂਰੇ ਨਕਸ਼ੇ ਦੇ ਹਿਸਾਬ ਨਾਲ। ਜਿਵੇਂ ਉੱਪਰੋਂ ਵੇਖਾਂਗੇ ਨਾ, ਜਿਵੇਂ ਡਰੋਨ ਸ਼ਾਟ ਲਈਏ ਤਾਂ ਆਪਾਂ, ਤੇ ਇਹ ਸਾਰੇ ਉਸ ਹਿਸਾਬ ਨਾਲ ਬਣਾਏ ਵੇ ਆ ਜਿੱਦਾਂ ਆਪਣਾ ਮੈਪ ਇੰਡੀਆ ਦੇ ਵਿੱਚ ਜਿੱਥੇ ਜਿੱਥੇ ਆਪਣੇ ਭਗਤਾਂ ਦਾ ਜਨਮ ਹੋਇਆ ਵਾ, ਉਸ ਹਿਸਾਬ ਨਾਲ ਬਣਾਏ ਆ। ਤੇ ਅੰਦਰ ਆਪਾਂ ਤੁਹਾਨੂੰ ਸ਼ੁਰੂ 'ਚ ਵਿਖਾਇਆ, ਤੇ ਉਹਦੇ ਨੰਬਰਾਂ ਦੇ ਹਿਸਾਬ ਨਾਲ ਤੁਸੀਂ ਲਾ ਕੇ ਵੇਖ ਸਕਦੇ ਆ। ਸਾਰੇ ਐਂ ਬਣਾਏ ਆ ਉਸ ਹਿਸਾਬ ਨਾਲ, ਉਧਰ ਬਣੇ ਆ। ਤੇ ਜਿਹੜੇ ਜਿਹੜੇ ਜਿੱਥੇ ਜਿੱਥੇ ਰਹੇ, ਉਹ ਮਹਾਰਾਸ਼ਟਰ ਦੇ ਵਿੱਚ ਭਗਤ ਨਾਮਦੇਵ ਜੀ ਹੋਏ ਆ, ਤਰਲੋਚਨ ਜੀ, ਉਹ ਸਾਰੇ ਐਂ ਉਸ ਹਿਸਾਬ ਨਾਲ ਬਣਾਏ ਉਹਨਾਂ ਨੇ। ਆ ਜਿੱਥੋਂ ਆਪਾਂ ਸ਼ੁਰੂ ਕੀਤੇ ਸੀ ਉੱਥੇ ਹੀ ਆ ਗਏ ਆ। ਭਗਤ ਕਬੀਰ ਜੀ ਦਾ ਤੇ ਆਹ ਭਗਤ ਰਵਿਦਾਸ ਜੀ ਦਾ। ਇਹ ਯੂਪੀ 'ਚ ਆਪਣੇ ਭਗਤ ਕਬੀਰ ਜੀ ਦਾ ਹੈਗਾ ਨਾ, ਕਿਆ ਕਾਂਸ਼ੀ ਕਿਆ ਉਖਰ ਮਗਹਰ ਰਾਮ ਹਿਰਦੈ ਜ ਹੋਈ। ਵੀ ਮਗਹਰ 'ਚ ਕਹਿੰਦੇ ਕਾਂਸ਼ੀ ਦੇ ਵਿੱਚ ਜਨਮ ਹੋਇਆ ਸੀ ਇੱਧਰਲੇ ਪਾਸੇ, ਤੇ ਮਗਹਰ ਦੇ ਵਿੱਚ ਇਹਨਾਂ ਨੂੰ ਕਹਿਤਾ ਸੀ ਵੀ ਉੱਥੋਂ ਕਾਂਸ਼ੀ 'ਚੋਂ ਅਖੀਰਲੇ ਸਮੇਂ 'ਚ ਮਗਹਰ 'ਚ ਆ ਗਏ ਸੀ ਇਹ। ਹੜੰਬੇ ਦੇ ਵਿੱਚ ਮਗਹਰ ਸੀਗਾ। ਹਾਂ, ਉਹ ਕਈ ਸ਼ਬਦ ਇਹਨਾਂ ਨੇ ਲਿਖੇ ਆ ਵੀ ਹੜੰਬੇ ਤੇ ਮਗਹਰ ਦੇ ਬਾਰੇ। ਇਹ ਤਾਂ ਹੀ ਇਕੱਠੇ ਇਹਨਾਂ ਨੇ ਲਾਏ ਆ, ਵੇਖੋ ਇਕੱਠੇ ਮੈਪ ਦੇ। ਕਾ ਸੰਤ ਮਰੈ ਹੜੰਬੈ ਸਗਲੀ ਸੈਣ ਤਰਾਈ। ਆਹ ਫਾਰਮ ਦੇ ਉੱਤੇ ਆ ਬਣਾਇਆ ਇਹਨਾਂ ਨੇ ਪਾਣੀ ਵਿੱਚ, ਆਪਣੇ ਮਾਝੇ ਵੱਲ ਚੁਬੱਚਾ ਕਹਿ ਦਿੰਦੇ, ਦੁਆਬੇ ਵੱਲ ਆਪਣੇ ਖੇਲ, ਮਾਲਵੇ ਵੱਲ ਖੇਲ ਕਹਿ ਦਿੰਦੇ ਇਹਨੂੰ। ਤੇ ਉਹ ਬਣਾਇਆ ਵਾ ਵੀ ਪਾਣੀ ਜਿੰਨਾ ਘਟ ਗਿਆ ਆਪੇ ਹੀ ਭਰ ਹੋ ਜਾਣਾ ਵਿੱਚ ਦੀ ਨਾ, ਪੂਰਾ ਪ੍ਰੋਪਰ ਤਰੀਕੇ ਨਾਲ ਸਿਸਟਮ ਬਣਾਇਆ ਵਾ, ਤੇ ਉਹਨਾਂ ਫੇਰ ਆਪੇ ਹੀ ਭਰ ਹੋ ਜਾਂਦਾ ਵੀ ਪਾਣੀ ਇਹਦੇ ਵਿੱਚ ਰਹਿੰਦਾ ਹੀ ਰਹਿੰਦਾ ਵਾ। ਇਹ ਆ ਫਾਰਮ ਦੇ ਉੱਤੇ ਆ ਵੀ ਨਾਲ ਗਾਵਾਂ ਗੂਵਾਂ ਵੀ ਹੈਗੀਆਂ ਵਾ ਸਾਰੇ ਪਾਸੇ, ਆ ਉੱਧਰ ਵੀ ਬਣਿਆ ਵਾ। ਤੇ ਹੁਣ ਆਪਾਂ ਚੱਲਦੇ ਦਰਬਾਰ ਸਾਹਿਬ ਵੱਲ ਵਾਪਸ। ਧੁੱਪ ਨਾਲ ਹੀ ਆ ਗੱਲਬਾਤ, ਧੁੱਪ ਨਾਲ ਵੀਡੀਓ ਬਹੁਤ ਸੋਹਣੀ ਬਣਦੀ, ਹੋਰ ਤਾਂ ਗੱਲਾਂ ਦੀਆਂ ਗੱਲਾਂ ਫੇਰ ਨਿਕਲ ਆਈ ਆ। ਆਹ 1964 ਮਾਡਲ ਮਰਸਡੀ ਖੜੀ ਆ, 1964 ਮਰਸਡੀਜ਼ ਬੈਂਜ਼। ਆਹ ਆਪਣੀ ਰਿਹਾਇਸ਼ ਵੀਰਾਂ ਦੀ, ਆਹ ਲਾਤੀ ਆਪਾਂ ਪਾਰਕਿੰਗ ਇੱਧਰਲੇ ਪਾਸੇ। ਹਾਂਜੀ, ਇਹ ਸੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵਿਖਾਇਆ ਤੁਹਾਨੂੰ ਜਿਹੜਾ ਬਾਬੇਕੇ ਗੁਰਦੁਆਰਾ ਸਾਹਿਬ ਆ। ਇਹ ਥੋੜੇ ਸਾਲ ਡੇਢ ਸਾਲ ਪਹਿਲਾਂ ਹੀ ਆਪਣਾ ਸ਼ੁਰੂ ਹੋਇਆ ਇੱਥੋਂ ਦਾ। ਸੰਗਤ ਬਹੁਤ ਆਉਂਦੀ ਆ ਤੇ ਵੀ ਜਿੱਦਾਂ ਬਾਈ ਜੀ ਹੋਣਾਂ ਨੇ ਦੱਸਿਆ, ਮਹੀਨੇ ਦੇ ਪਹਿਲੇ ਸ਼ਨੀਵਾਰ ਪ੍ਰੋਗਰਾਮ ਹੁੰਦਾ, ਸਮਾਗਮ ਹੁੰਦਾ ਵਾ, ਤੇ ਤੁਸੀਂ ਆ ਸਕਦੇ ਜਿੱਦਾਂ ਸ਼ਨੀਵਾਰ ਤੇ ਸ਼ਨੀਵਾਰ, ਤੇ ਊਂ ਜਦੋਂ ਮਰਜ਼ੀ ਵੀਕਡੇਜ਼ ਵੀਕਐਂਡ ਜਦੋਂ ਮਰਜ਼ੀ ਆਓ। ਅੱਜ ਵੀ ਸੰਗਤ ਬਹੁਤ ਆਈ ਦਰਸ਼ਨ ਕਰਨ। ਤੇ ਉਹ ਇਹਨਾਂ ਨੇ ਰੱਖਿਆ ਬਹੁਤ ਵਧੀਆ ਸਿਸਟਮ ਜਿਹੜਾ ਲੱਗਾ ਬੱਗੀ ਵਾਲਾ, ਜਿਹੜਾ ਬਾਈ ਹੋਣਾਂ ਨੇ ਇੱਥੇ ਰੱਖੇ ਦੋ, ਪਰਿਵਾਰ ਨਾਲ ਤੁਸੀਂ ਜਾ ਸਕਦੇ ਆ। ਤੇ ਜ਼ਰੂਰ ਆਓ, ਦਰਸ਼ਨ ਮੇਲੇ ਕਰੋ ਤੇ ਆ ਕੇ ਇੱਥੇ ਆਪਣਾ ਪਾਠ ਪੂਜਾ, ਸਿਮਰਨ, ਮੈਡੀਟੇਸ਼ਨ, ਜੋ ਜੋ ਆਪਣੇ ਮਨ ਨੂੰ ਸ਼ਾਂਤੀ ਦਿੰਦੇ ਆ, ਤੇ ਜ਼ਰੂਰ ਕਰੋ। ਤੇ ਵੀਡੀਓ ਵਧੀਆ ਲੱਗੀ ਹੋਊਗੀ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਤੇ ਜੇ ਨਵੇਂ ਆਏ Subscribe ਜ਼ਰੂਰ ਕਰ ਲਿਓ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।